ਤਾਂ ਮੇਰਾ ਈਓਟਾ ਲਿਆਵਾ ਸਬਜ਼ੀ ਬਣਾਉਣ ਨੂੰ ਵਜੇ ਕਿੰਨਾ ਟਾਈਮ ਹੋ ਗਿਆ ਵਾ ਅੱਜ ਚਲ ਕੋਈ ਨਹੀਂ ਮੰਮੀ ਵੀ ਕਿੰਨੀ ਵਾਰ ਬਾਜ਼ਾਰ ਜਾਂਦੇ ਆ ਤੇ ਮੰਮੀ ਨੂੰ ਕਿਹਾ ਜੀ ਪਿੱਲਰ ਲਿਆਓ ਪਿੱਲਰ ਹੈ ਨਹੀਂ ਘਰ ਆਲੂ ਚਿੱਲੇ ਨਹੀਂ ਜਾਂਦੇ ਸਾਰਾ ਉਤੋਂ ਆਲੂ ਲੱਤ ਜਾਂਦਾ ਬਰੇ ਨਾਲੋਂ ਹਰ ਵਾਰੀ ਜੇਤਾ ਭਲਾ ਹੁੰਦੇ ਆ ਲਿਓਂਦਾ ਉਹ ਮੈਂ ਆਪ ਹੀ ਜਾਵਾਂਗੀ ਫਿਰ ਮੈਂ ਹੀ ਲੈ ਕੇ ਆਵਾਂਗੀ ਨਹੀਂ ਤਾਂ ਇਦਾਂ ਤੇ ਔਖਾ ਹੀ ਹੋ ਜਾਂਦਾ ਵਾ ਛਿੱਲੇ ਨਹੀਂ ਜਾਂਦੇ ਆਲੂ ਇੱਧਰ ਲੱਗਦਾ ਬੂਗਾ ਮਾਰ ਕੇ ਪਈ ਹੈ ਹੈ ਇੱਧਰ ਤਾਂ ਕੋਈ ਵੀ ਨਹੀਂ ਹੈਗਾ ਸਮਾਨ ਵੀ ਚੁੱਕ ਲਿਆ ਸਾਰਾ ਮੇਰੇ ਤੋਂ ਬਿਨਾ ਪੁੱਛਿਆ ਇਹਨਾਂ ਨੇ ਸਮਾਨ ਰੱਖ ਲਿਆ ਕਿਤੇ ਮੇਰੀ ਵੇਟ ਵੀ ਨਹੀਂ ਇਹਨਾਂ ਨੇ ਕੀਤੀ ਹੈਗੀ ਅੰਦਰ ਜਾਣੀ ਆ ਤਾਂ ਪੁੱਛਦੀਆਂ ਇਹਨਾਂ ਇਹ ਵੀ ਲੱਗਦਾ ਉਹ ਗੱਲ ਨਾ ਮੇਰੀ ਤਾਂ ਕੋਈ ਉਹ ਗੱਲ ਵੈਲੀ ਹੋਈ ਨਹੀਂ ਹੈਗੀ ਕਿ ਚਲ ਗਈ ਆ ਮੈਂ ਕਿਤੇ ਆਉਣਾ ਨਹੀਂ ਜਿੱਦਾਂ ਮੈਂ ਤਾਂ ਕਿਤੇ ਵਾਪਸ ਆਉਣਾ ਹੀ ਨਹੀਂ ਘਰ ਘਰ ਦੀ ਕੁੜੀ ਨੂੰ ਨਹੀਂ ਪੁੱਛਿਆ ਹੈਗਾ ਨਕਸ਼ਾ ਵੀ ਨਹੀਂ ਮੈਨੂੰ ਪੁੱਛਿਆ ਇਹ ਕਿ ਤੁਰੀ ਆਉਂਦੀ ਆ ਜਵੇਰ ਮਾਹਾਂ ਹੀ ਗੱਲ 'ਚ ਸ਼ਾਂਤੀ ਹੁੰਦੀ ਉਹ ਤੁਹਾਨੂੰ ਦਿਨੋਂ ਨੇ ਫੇਰ ਆਣ ਪਟਕਦੀ ਹੈ ਜਦੋਂ ਕੰਮ ਦੇ ਗਏ ਨਹੀਂ ਉਦੋਂ ਆਇਆ ਨਹੀਂ ਆਈ ਨਹੀਂ ਜਦੋਂ ਬੁਲਾਇਆ ਸੀ ਭੀ ਆ ਜਾ ਵੀ ਲੰਡਰ ਪੈਣਾ ਵਾ ਤੇ ਮਿਸਤਰੀ ਮਿਸਤਰੀ ਲੱਗੇ ਤਾਂ ਉਦੋਂ ਪਹਿਲਾਂ ਆਈ ਨਹੀਂ ਹੁਣ ਕਿੱਡੇ ਛੂਟ-ਬੂਟ ਪਾ ਕੇ ਭੱਜੀ ਆਉਣ ਲਈ ਤੇ ਆਪਾਂ ਹੀ ਆ ਹੁਣ ਆਉਂਦੇ ਆ ਸਾਰੀ ਨਿਕਲੇ ਸ਼ੁਰੂ ਕਰਵਾ ਦੇਣਾ ਵਾ ਫਿਰ ਮहां ਇਹਦੇ ਕਾ ਸ਼ਾਂਤੀ ਆਉਂਦੀ ਏ ਤੇ ਨਜ਼ਰ ਨੂੰ ਫਿਰ ਆ ਜਾਂਦੀ ਏ ਚਲ ਵੇਖਾਂ ਨੂੰ ਦੱਸਦਾ ਮੰਮੀ ਨੂੰ ਵੀ ਆਉਂ ਨਹੀਂ ਜਿਹੜੇ ਮੰਮੀ ਤੁਹਾਨੂੰ ਰਮਨ ਦਾ ਫੋਨ ਆਇਆ ਸੀਗਾ ਨਹੀਂ ਰਮਨ ਆਉਂਦੀ ਜੇ ਫਿਰ ਰਮਨ ਨੂੰ ਅੱਜ ਕਿੱਥੋਂ ਰਾ ਆ ਗਿਆ ਪਤਾ ਨਹੀਂ ਆਉਂ ਨਹੀਂ ਜੇ ਆਜ ਤਰੀ ਆਉਂਦੀ ਆਜੋ ਤੁਮੇਟਾ ਮਿਲੋ ਨੂੰ ਆਉਂਦੀ ਹੈ ਇਧਰ ਨਾ ਇੰਨਾ ਚ ਰੋ ਗਿਆ ਕਦੀ ਆਈ ਨਹੀਂ ਤੇ ਨਹੀਂ ਅੱਜ ਕਿੱਥੋਂ ਆਣੀ ਮੈਂ ਅੱਜ ਕਾ ਤੁਹਾਨੂੰ ਫੋਨ ਆਇਆ ਹੋਣਾ ਨਾ ਨਾ ਮੈਨੂੰ ਤਾਂ ਕੋਈ ਫੋਨ ਨਹੀਂ ਆਇਆ ਆਜੋ ਫਿਰ ਆਜ ਨਹੀਂ ਦਿੰਦੀਆਂ ਹੈਗੀਆਂ ਲੈ ਸਤਿ ਸ਼੍ਰੀ ਅਕਾਲ ਮੰਮੀ ਸਤਿ ਸ਼੍ਰੀ ਅਕਾਲ ਅਲਤੀਰ ਅਣੀ ਕਿੱਥੋਂ ਚਤਾ ਆਇਆ ਬਸ ਇਦਾਂ ਹੀ ਮੈਂ ਉਥੋਂ ਆਈ ਹੀ ਤੇ ਮੈਂ ਚੱਲ ਮੈਂ ਹੋਮ ਨਹੀਂ ਆ ਪਿੰਡ ਕਿੰਨਾ ਚਰ ਹੋ ਗਿਆ ਗਈ ਨਹੀਂ ਆਈ ਤੇ ਕਦੋਂ ਮੈਂ ਤੇਰਾ ਰਾਹ ਦੇ ਇਹ ਕਦੋਂ ਦੀਆਂ ਵਾਜਾਂ ਨਹੀਂ ਹਿੰਦੀਆਂ ਜੇ ਤੁਹਾਨੂੰ ਨਹੀਂ ਸੁਣਿਆ ਤੇ ਭਾਬੀ ਨੂੰ ਤਾਂ ਸੋਦਾ ਹੀ ਉਹ ਵੀ ਕੰਨੀ ਕੇ ਸਮਾਰ ਕੇ ਬਿਠੀ ਹੋਣੀ ਆ ਕਿ ਆ ਗਈ ਹੈ ਫੋਨ ਫੜ ਕੇ ਬਿਠੀ ਹੋਣੀ ਐਨ ਜਦ ਹੀ ਮੈਂ ਆਈ ਆ ਤੇ ਹਜੇ ਤੱਕ ਮੈਨੂੰ ਉਹ ਗੱਲ ਮੇਰੇ ਲਾਗੇ ਨਹੀਂ ਆ ਸਕਦੀ ਕਿ ਕਦੋਂ ਜਿਵੇਂ ਮੈਂ ਵੱਜਾ ਦੇਣ ਦੀ ਚੱਲ ਤੂੰ ਆਉਂਦੀ ਐ ਇਨਾ ਗਰਮ ਹੋ ਬਹਿ ਜਾ ਉਹਨੇ ਕਿ ਗਰਮ ਹੋਣਾ ਵਾ ਤੁਸੀਂ ਤੇ ਕੋ ਪੁੱਛਿਆ ਨਹੀਂ ਗਿੱਛਿਆ ਨਹੀਂ ਜਿੱਦਾਂ ਮੈਂ ਆਸਾਮ ਤੋਂ ਵਾਪਸ ਨਹੀਂ ਆਉਣਾ ਮੈਂ ਕੈਨੇਡਾ ਨਹੀਂ ਗਈ ਆਸਾਮ ਹੀ ਗਈ ਤੂੰ ਪੁੱਤ ਹੁਣ ਕਦੀ ਆਈ ਨਹੀਂ ਤੇ ਹੀ ਫਿਰ ਅਸੀਂ ਆਖਿਆ ਆਪਣਾ ਜੀ ਨਹੀਂ ਕਰਦਾ ਹੁਣ ਨੂੰ ਸਾਨੂੰ ਮਿਲਣਾ ਨਹੀਂ ਚਾਹੁੰਦੀ ਮੈਂ ਦੱਸ ਹੁਣ ਜਦੋਂ ਮੈਂ ਉਧਰ ਹੁੰਦੀ ਤੇ ਫੇਰ ਹੀ ਮੈਂ ਇੱਥੇ ਆਉਣਾ ਸੀ ਤੁਸੀਂ ਪੁੱਛ ਤਾਂ ਲੈਂਦੇ ਸਾਰੇ ਕੰਮ ਤੁਸੀਂ ਆਪੇ ਕਰ ਲੈ ਮੇਰੇ ਤੋਂ ਬਿਨਾ ਉਹ ਵੀ ਕੋਈ ਵੀ ਨੂੰ ਕੰਮ ਕੋਈ ਨਹੀਂ ਚੱਜ ਦਾ ਲੱਗਾ ਘਰ ਚ ਕੰਮ ਮੈਨੂੰ ਮਿਲ ਲੈਂਦੇ ਭਾਬੀ ਨੂੰ ਫਿਰ ਮੈਂ ਦੱਸਦੀ ਆ ਉਹਨੂੰ ਤੈਨੂੰ ਪਸੰਦ ਨਹੀਂ ਆਇਆ ਮੈਨੂੰ ਕੋਹ ਨਹੀਂ ਪਸੰਦ ਆਇਆ ਹੈਗਾ ਚੱਲ ਰੇ ਮੈਂ ਅੰਦਰ ਚੱਲਦੇ ਮੁਰਤੇ ਇੱਥੇ ਓਖੇ ਹੋ ਕੇ ਬੈਠੇ ਆ ਚਲੋ ਅੰਦਰ ਚੱਲਦੇ ਆ ਆਵਾਜ਼ ਕਿਦਾਂ ਤਾਰਾਂ ਵਛਾਈਆਂ ਅਜੇ ਵੈਰੰਗ ਨਹੀਂ ਨਾ ਹੋਈ ਫਿਰ ਪਹਿਲਾਂ ਹੀ ਅੰਦਰ ਆ ਗਏ ਹੀ ਤਾਂ ਕੀ ਕਰਨਾ ਹੈ ਫਿਰ ਹੋਰ ਸੜਕ ਤੇ ਬੈੰਦੇ ਨਾ ਦੱਸ ਸੂਰਾ ਕੰਮ ਬੰਦਾ ਕਰਾ ਕੇ ਫਿਰ ਬੈੰਦਾ ਹੁਣ ਫਿਰ ਪੈਸੇ ਮੁੱਕ ਗਏ ਹੀ ਤਾਂ ਕੀ ਕਰਦੇ ਕਿੰਨੇ ਰਾਤ ਤੇ ਥੋੜੇ ਲੱਗੇ ਇਹ ਹੋ ਤਾਂ ਪੈਸਾ ਤੇ ਫਿਰ ਲੱਗਦਾ ਪਰ ਚਾਜਣਾ ਬੰਦਾ ਲਾਵੇ ਨਾ ਫੇਰ ਇਹ ਚੱਲ ਹੁਣ ਕੁਦੀਏ ਜੋ ਹੋ ਗਿਆ ਹੋ ਗਿਆ ਜੋ ਰਹਿ ਗਿਆ ਆਪੇ ਤੂੰ ਕਰ ਲੈ ਇੱਥੇ ਗਈ ਭਾਬੀ ਅਜੇ ਤੱਕ ਨਹੀਂ ਆਈ ਆਉਂਦੀ ਇੱਥੇ ਹੁਣਿੰਗ ਤੇ ਉਹ ਵੀ ਆਂਦੀ ਹੋਣੀ ਆ ਇੰਨੇ ਜਲਦੀ ਆਈ ਨਹੀਂ ਆ ਮਰੋ ਕੇ ਬਹੁਤ ਹੀ ਕਿੱਧਰ ਬੈਗੇ ਜੀ ਮੈਂ ਮੰਮੀ ਮੈਂ ਸੋਚਣ ਦੀ ਆ ਤੁਸੀਂ ਕਹਿ ਦੇਣਾ ਵੇ ਕਿ ਆਉਂਦੇ ਨਾ ਲੜਨ ਦਾ ਪੀ ਆ ਹੈ ਤੁਸੀਂ ਨਾ ਮੈਨੇ ਕੁਝ ਪੁੱਛਿਆ ਨਾ ਕੁਝ ਹੋਰ ਹੈ ਆਪੇ ਤੁਸੀਂ ਸਾਰੇ ਕੰਮ ਕਰ ਲਏ ਮੈਂ ਅਸਾਮ ਹੀ ਗਈ ਹੀ ਕਿਤੇ ਕੈਨੇਡਾ ਨਹੀਂ ਚਲ ਗਈ ਜੇ ਮੈਂ ਕਿਤੇ ਆਉਣਾ ਨਹੀਂ ਹਿੰਦਾ ਸਾਰੇ ਕੰਮ ਵਸੋਂ ਵੀ ਆਪ ਹੀ ਕਰ ਲਈ ਹੈ ਧੀ ਧੀਆ ਨੂੰ ਘਰੇ ਬੁਲਾ ਕੇ ਬੰਦਾ ਸਾਰੇ ਕੰਮ ਕਰਦਾ ਉਹਨੂੰ ਤੇ ਇਹ ਹੋਣਾ ਕਿ ਮੈਨੂੰ ਚੌਧਰ ਮਿਲ ਗਈ ਹੈ ਬਸ ਮੈਂ ਆਪਣੇ ਹਿਸਾਬ ਨਾਲ ਕੰਮ ਕਰਨਾ ਸਾਰਾ ਸਮਾਨ ਰੱਖ ਲਿਆ ਮੈਨੂੰ ਤੇ ਸਮਾਨ ਵੀ ਨਹੀਂ ਪਸੰਦ ਆ ਕਿੱਦਾਂ ਰੱਖਿਆ ਕਿੱਦਾਂ ਨਹੀਂ ਰੱਖਿਆ ਇਹਨੇ ਅਜੇ ਮੇਰੇ ਮੱਥੇ ਨਹੀਂ ਧੱਗਣ ਦੀ ਕਿੰਨਾ ਚੇਰ ਹੋ ਗਿਆ ਮੈਨੂੰ ਆਈ ਪਹਿਲੀ ਤੇ ਗੱਲ ਪੁੱਤੇ ਆ ਕਿ ਜਦੋਂ ਕੋਈ ਕੰਮ ਆਰੰਭ ਲਈਏ ਨਾ ਤੇ ਫਿਰ ਉਹਨੂੰ ਆਧੇ ਚ ਬੰਦ ਨਹੀਂ ਕੀਤਾ ਜਾਂਦਾ ਹਨਾ ਉਹ ਨੇਪਰੇ ਚਾੜ ਕੇ ਹੀ ਤੇ ਫੇਰ ਹੀ ਹਟਿਆ ਜਾਂਦਾ ਤੇ ਦੂਜੀ ਗੱਲ ਤੇਰੀ ਰਹਿ ਗਈ ਸਮਾਨ ਰੱਖਣ ਦੀ ਹੁਣ ਤੂੰ ਆ ਗਈ ਐ ਤੂੰ ਆਪਣੇ ਸਾਬ ਨਾਲ ਰੱਖ ਨੀ ਨਾ ਤੂੰ ਨਕਸ਼ਾ ਮੈਨੂੰ ਵਿਖਾਇਆ ਨਾ ਕੋਈ ਗੱਲ ਹੈ ਤੇ ਅਹੀਂ ਨਾ ਤੇਰੇ ਨਾਲ ਲੜੀਏ ਸਾਲ 1.5 ਸਾਲ ਹੋ ਗਿਆ ਤੂੰ ਨਾ ਸਾਨੂੰ ਕੋਈ ਫੋਨ ਕੀਤਾ ਨਾ ਤੂੰ ਇੱਥੇ ਆਈ ਨਾ ਕੋਈ ਗੱਲ ਨਾ ਬਾਤ ਕਿਹੜਾ ਹੱਡਾ ਨਹੀਂ ਲੜਨਾ ਬਣਨਾ ਤੇਰੇ ਨਾਲ ਨਹੀਂ ਦੱਸ ਤੂੰ ਹੀ ਮੈਨੂੰ ਇੰਨਾ ਹੀ ਕਿਹਾ ਸੀ ਕਿ ਅਹੀਂ ਘਰ ਬਣਾਉਣਾ ਬੰਦਾ ਲੈਂਟਰ ਜਦੋਂ ਪੌਣ ਲੱਗਾ ਉਦੋਂ ਬੰਦਾ ਫੋਨ ਕਰਦਾ ਤੂੰ ਹੀ ਤਾਂ ਮੈਨੂੰ ਵੀ ਉਦੋਂ ਇਦਾਂ ਛੁੱਟੇ ਜਦੋਂ ਬੜੀ ਪਰਾਈ ਹੁੰਦੀ ਆ ਨਾ ਪੁੱਛੀ ਆ ਨਾ ਗਿੱਚੀ ਆ ਕੋਈ ਗੱਲ ਨਹੀਂ ਕਿੱਥੇ ਗਈ ਆ ਗਈ ਰਹਿਣ ਦੋ ਮਮਾ ਨੇ ਹੀ ਸੋਚਿਆ ਕਿ ਲੈਂਟਰ ਤੇ ਹੁਣ ਜਿਹੜਾ ਪੌਣ ਦੇ ਆ ਉਹ ਪੈਣਾ ਹੀ ਆ ਤੇ ਚਲ ਤੂੰ ਇੰਨੀ ਦੂਰ ਸ਼ਾਮ ਵਿੱਚੋਂ ਆਏਂਗੀ ਚਲੋ ਛੱਡੋ ਭਾਬੀ ਨੂੰ ਲਾਓ ਭਾਬੀ ਤੇ ਅਜੇ ਤੱਕ ਨਹੀਂ ਆਈ ਭਾਬੀ ਵੀ ਆ ਜਾਂਦੀ ਆ ਰਾਜ ਆਣੀ ਤੁਹਾਡੀ ਗੱਲ ਸੁਣ ਲੈਣੀ ਮੇਰੀ ਤੂੰ ਸੁਣਨੀ ਵੀ ਨਹੀਂ ਉਹਨੇ ਦਰਦੀ ਚਲ ਗਈ ਤੇਤੋ ਆਹੋ ਦਰਦੀ ਐ ਮੈਂ ਕੋਈ ਬਾਂਬੀ ਐ ਮੈਨੂੰ ਦਰਦੀ ਚਲ ਜਾਣਾ ਇਹਨੇ ਮੈਂ ਨੂੰ ਕੀ ਆਨੀ ਹਾਂਦੀ ਹੋਣੀ ਮੇਰੇ ਨਾਲ ਬੜੀ ਗੁੱਸੇ ਤੇ ਆਤ ਮੇਰੇ ਤੇ ਮੱਥੇ ਨਹੀਂ ਲੱਗੀ ਅਜੇ ਅੱਛਾ ਹਰਮ ਕੀ ਆਲੀ ਬਸ ਵਧੀਆ ਭਾਬੀ ਕੀ ਗੱਲ ਮੇਰੀ ਬਾਜੂ ਜਣੀ ਨਹੀਂ ਸੁਣੀ ਨਹੀਂ ਤੇਰੀ ਬਾਤ ਸੁਣ ਕੇ ਮੈਂ ਪਾਣੀ ਲੈ ਕੇ ਆਈ ਮੈਂ ਕੱਲ ਪਾਣੀ ਲੈ ਕੇ ਜਾਵਾਂ ਮੈਂ ਰਮਣਾਈ ਕੁਛ ਨਾ ਬਸ ਠੀਕ ਹੈ ਟੂੜੀ ਦਾ ਪਾਣੀ ਮੱਥੇ ਮਾਰਦਾ ਕੀ ਗੱਲ ਖੁਸ਼ੀ ਨਹੀਂ ਹੋਈ ਮੇਰੇ ਆਉਣ ਦੀ ਟੂਟੀ ਦਾ ਪਾਣੀ ਵੀ ਨਾ ਮੱਥੇ ਮਾਰਿਆ ਉਹ ਅਧਿਆਰੋਂ ਲਾਇਆ ਵਾ ਨਾ ਲੱਗਣੀ ਹੈਗਾ ਤਾਂ ਕਰਕੇ ਨਹੀਂ ਹੋਇਆ ਪਾਣੀ ਤੇ ਮੈਂ ਜਿੰਨੇ ਦਿਨ ਹੈ ਨਾ ਮੇਕੋ ਆਰੋ ਦਾ ਪਾਣੀ ਪੀਤਾ ਜਾਂਦਾ ਵਾ ਮੈਂ ਟੂਟੀ ਦਾ ਪਾਣੀ ਨਹੀਂ ਜਿਪੀਆਂ ਤਾਂ ਕੋਈ ਨਹੀਂ ਤੈਨੂੰ ਆਰੋ ਲਵਾ ਦਿੰਨੇ ਬਾਹਰੋਂ ਲਿਆ ਦਿੰਨੇ ਬੋਟਲ ਵਾਲਾ ਪਾਣੀ ਤੈਨੂੰ ਉਹ ਤਾਂ ਫਿਰ ਲਿਓਣਾ ਹੀ ਪੈਣਾ ਤੁਹਾਨੂੰ ਨਹੀਂ ਕਿਉਂ ਗਵਾਂਡੋ ਲਿਆਉਂਦੇ ਕੋਈ ਗੱਲ ਨਹੀਂ ਉਹ ਮੇਰੇ ਲੈ ਰਹੀ ਮੈਂ ਕੋਈ ਗੱਲ ਨਹੀਂ ਮੇਰੀ ਗੱਲ ਸੁਣ ਮੰਮੀ ਕੋਈ ਕੋਲਡ ਡਰਿੰਕ ਵਗੈਰਾ ਨਹੀਂ ਹੁੰਦੀ ਹੈ ਕਿ ਤੁਹਾਡੇ ਘਰ ਚ ਰਵਾਜ ਨਹੀਂ ਹੈਗਾ ਜਦੋਂ ਕੋਈ ਆਉਂਦਾ ਕੋਲਡ ਡਰਿੰਕ ਵਗੈਰਾ ਲੈ ਆਈਏ ਮੈਂ ਫੁੱਤ ਕੋਲਡ ਡਰਿੰਕ ਲਿਆਈ ਦੀ ਆ ਤੇਰੇ ਆਉਣ ਦਾ ਕੋਈ ਪਤਾ ਨਹੀਂ ਸੀ ਨਾ ਕਿ ਤੂੰ ਆਉਣਾ ਹੈ ਤੂੰ ਦੱਸੇ ਤਾਂ ਨਹੀਂ ਬੰਦਾ ਘਰੇ ਲਿਆ ਕੇ ਚੀਜ਼ ਰੱਖਦਾ ਵਾ ਕਿ ਕਿਸੇ ਨੇ ਆਉਣਾ ਕਿ ਕਿਸੇ ਨੇ ਨਹੀਂ ਆਉਣਾ ਹੁਣ ਤੁਹਾਡੇ ਸਾਹਮਣੇ ਜਦੋਂ ਮੈਂ ਹੁੰਨੀ ਆ ਚੀਜ਼ਾਂ ਸਾਰੀਆਂ ਰੱਖੀਆਂ ਹੁੰਦੀਆਂ ਐ ਘਰੇ ਇਹਨੂੰ ਨਹੀਂ ਪਤਾ ਹੈਗਾ ਹਾਂ ਚਾਹੀਦਾ ਸੇਹ ਨੂੰ ਪਤਾ ਹੁੰਦਾ ਆਹੋ ਗਲਤੀ ਆ ਕਿ ਇਹਦੀ ਮੈਂ ਮੇਰੇ ਨੇ ਕਿਹਾ ਫੋਨ ਕਰਕੇ ਆਈ ਐ ਨਾ ਇਹਨੇ ਫੋਨ ਦੱਸਿਆ ਵਾ ਕਿ ਮੈਂ ਆਉਣਾ ਵਾ ਅੱਜ ਚਲ ਘੰਟਾ ਤਾਂ ਉਹਨਾਂ ਨੂੰ ਘਰ ਆਈ ਨੂੰ ਹੋ ਗਿਆ ਉਦੋਂ ਇੱਥੋਂ ਇਹਨੇ ਆਲੇ ਨੂੰ ਭੇਜ ਕੇ ਮੰਗਾ ਲੈਂਦੀ ਥੋ ਦੁਕਾਨ ਤੋਂ ਕਦੋਂ ਦੀ ਮੈਂ ਆਈ ਤੇ ਖੋਣ ਆਣ ਕੇ ਮੇਰੇ ਕੋਲ ਬੈ ਗਈ ਮੰਗਾ ਲੈਂਦੀ ਇਹਦਾ ਇਹੋ ਕੰਮ ਆ ਬੜੇ ਪਾਰਾਂ ਗੋਰਾ ਤੇ ਪਾਣੀ ਲੈ ਆਈ ਉਹ ਵੀ ਟੁੱਟੀ ਦਾ ਘਰ ਨਹੀਂ ਪੁੱਤ ਕੋਈ ਵੀ ਨਾ ਮਿੰਟੂ ਹੀ ਨਾ ਕੋਈ ਹੋਰੀ ਘਰ ਫਿਰ ਕੌਣ ਲਿਆਉਂਦਾ ਕੋਲ ਡਰਿੰਕ ਹਨਾ ਕੋਈ ਗੱਲ ਨਹੀਂ ਫਿਰ ਮੰਗਾ ਲੈਨੇ ਹੁਣ ਤੂੰ ਪਾਣੀ ਪੀ ਲੈ ਨਹੀ ਹੁਣ ਮੈਂ ਕੋਲਡ ਡਰਿੰਕ ਕੀ ਪੀਣੀ ਆ ਮੈਂ ਉਦਾਂ ਹੀ ਕਹਿਣ ਨੀ ਆ ਕਿ ਬੰਦਾ ਕਰੇ ਚੀਜ਼ਾਂ ਜਿਆ ਕੇ ਰੱਖਦਾ ਵਾ ਭਾਬੀ ਨੂੰ ਇਹ ਨਹੀਂ ਸੁਣਿਆ ਸੀ ਵੀ ਲੱਗਦਾ ਹੈ ਕਿ ਉਹ ਚੀਜ਼ਾਂ ਚੁੜਾ ਨਹੀਂ ਲੈਂਦੀ ਹੈਗੀ ਨਾ ਨਹੀਂ ਲੈਂਦੀ ਤਾਂ ਸਭ ਕੁਝ ਹੀ ਇਹ ਤੂੰ ਵੀ ਨਹੀਂ ਲੈਂਦੀ ਫ੍ਰਿਜ ਤੇ ਆਈ ਹੁੰਦਾ ਕੋਈ ਵੇਲਾ ਹੀ ਆ ਜਾ ਹੁੰਦਾ ਚੀਜ਼ ਖਤਮ ਹੋ ਜਾਂਦੀ ਉਦੋਂ ਪੁਰਾਣਾ ਆ ਜਾਂਦਾ ਹੂੰ ਹਾਂ ਤੇਰੇ ਨਾਲ ਦਾ ਜੋ ਕੰਮ ਹੋਇਆ ਚਲ ਕੋਈ ਨਹੀਂ ਚਲ ਕੋਈ ਗੱਲ ਨਹੀਂ ਆਉਂਦਾ ਤੇਰਾ ਭਰਾ ਤੇ ਆਪੇ ਲੈ ਆਉਂਦਾ ਸਭ ਹੁਣ ਚਾਹ ਅੱਜ ਦੀ ਪਿਆ ਦੂਗੀ ਕਿ ਨਹੀਂ ਹੁਣ ਪਤਾ ਨਹੀਂ ਤੈਨੂੰ ਪਸੰਦ ਆਊਗੀ ਕਿ ਨਹੀਂ ਵੈਹ ਤੇ ਚੰਗੀ ਬਣਾਉਂਦੀ ਐ ਅੱਛਾ ਹੁਣ ਦਾ ਤੈਨੂੰ ਪਸੰਦ ਆਊਗੀ ਤੇ ਫਿਰ ਰਮਨ ਬੜੀ ਵਧੀਆ ਐ ਤੇਰੀ ਭਾਬੀ ਵੀ ਬੜੇ ਪਿਆਰ ਨਾਲ ਰਹਿੰਦੀ ਆ ਵੀ ਤੂੰ ਜਦੋਂ ਦੀ ਐਂ ਲੜੀ ਜਾਂਦੀ ਓਹਦੇ ਨਾਲ ਨਾ ਮਮੀ ਤੈਨੂੰ ਕੀ ਉਹਨੇ ਕਰਕੇ ਵਿਖਾਤਾ ਵਾ ਕੀ ਜਾਦੂ ਜਦੂ ਲਾਤਾ ਵਾ ਤੇਰੇ ਉੱਤੇ ਕਰ ਦਿੱਤਾ ਵਾ ਨੇ ਜਾਦੂ ਨਹੀਂ ਮੈਂ ਤੇ ਕੋਈ ਲਾਇਆ ਤੂੰ ਉਦੋਂ ਦੀ ਤਲਖੀ ਚ ਬੋਲਣ ਲਈ ਐ ਨਾ ਗੁੱਸੇ ਨਾਲ ਬੋਲਣ ਲਈ ਲੈ ਦੱਸ ਮੈਂ ਕਿਤੇ ਉਹ ਗੱਲ ਮੱਚ ਦੇਣੇ ਕਿਵੇਂ ਭੁੱਲੀ ਜਾਨੀ ਚੱਲ ਕੋਈ ਨਹੀਂ ਪੁੱਤ ਗੁੱਸਾ ਨਹੀਂ ਕਰੀਦਾ ਹੰਨਾ ਐਨਾ ਨਾ ਉਹਦੀ ਸਾਈਡ ਲਿਆ ਕਰ। ਕੀ ਕਰਾਂ ਫਿਰ? ਲੈ ਦੱਸ। ਤੂੰ ਤੇ ਚੱਲ ਜਾਣਾ ਹੁਣ ਦੋ ਦਿਨ ਆਣ ਕੇ ਤੇ ਫਿਰ ਮੈਂ ਤਾਂ ਉਹਦੇ ਵੱਸ ਪਈ ਜਾਣਾ। ਅਜੇ ਮੈਂ ਮਹੀਨਾ ਇੱਥੇ ਹੀ ਆ ਟੈਨਸ਼ਨ ਨਾ ਲੈ ਮੈਂ ਤੈਨੂੰ ਕਰਕੇ ਜਾਉਂਗੀ ਸਿੱਧੇ ਹੁਣ ਸਾਰਾ ਕੰਮ ਸਿਖਾ ਕੇ ਜਾਉਂਗੀ ਕਿੱਦਾਂ ਕਰੀਦਾ ਭਾਵੇਂ ਮੈਂ ਉਹਦੇ ਨਾਲੋਂ ਛੋਟੀ ਹਾਂ। ਚੱਲ ਠੀਕ ਐ ਫਿਰ ਮੈਂ ਕਰ ਲੈਨੀ ਤੇਰੇ ਤੇ ਤੇਰੇ ਸਿਰ ਤੇ ਹੈ। ਐਨਾ ਨਾ ਉਹਦੀ ਸਾਈਡ ਲਿਆ ਕਰ। ਕੋਈ ਨਹੀਂ ਪੁੱਤ ਗੁੱਸਾ ਨਹੀਂ ਕਰੀਦਾ ਭਾਬੀਆਂ ਤਾਂ ਫਿਰ ਇਤਰਾ ਹੀ ਆ ਪਿਆਰ ਨਾਲ ਹੀ ਰੱਖੀਏ ਤੇ ਫੇਰ ਹੀ ਠੀਕ ਰਹਿੰਦੀ ਐ। ਨੀ ਤੇ ਉਹ ਕਹੂੰਗੀ ਚੰਗੀ ਮੈਨੂੰ ਨਾ ਨਾ ਆਈਏ ਜਦੋਂ ਵੀ ਆਈ ਉਹ ਨਹੀਂ ਚੰਗੀ ਲੈ ਦੱਸ ਰੋਸਾ ਨਹੀਂ ਕਰੀਦਾ ਚੱਲ ਠੀਕ ਐ ਗੱਲਾਂ ਦੇ ਬਾਅਦ ਵੀ ਹੋ ਜਾਣੀਆਂ ਮੰਮੀ ਨਾ ਮੈਂ ਵੇਖਾਂ ਘਰ ਕਿੱਥੇ ਕੀ ਕੀ ਬਣਾਇਆ ਵਾ ਕੀ ਕੀ ਕੀਤਾ ਕਿੱਥੇ ਕਿੱਥੇ ਸਮਾਨ ਲਾਇਆ ਮੈਂ ਸਾਰਾ ਵੇਖਾਂ ਤਾਂ ਸਹੀ ਵੇਖ ਲੈ ਵੇ ਲੈ ਪੁੱਤ ਲਿਆ ਮੈਂ ਵੀ ਵੇਖਾਂ ਕੀ ਤੂੰ ਕੱਲ ਦੇਣੀ ਐ ਸੋਲੇ ਸੋਲੇ ਕੀ ਦੇਣੀ ਐ ਮੈਂ ਕੋਈ ਸਲਾਹ ਹੀ ਦਵਾਂਗੀ ਚੱਜ ਦੀ ਨਾ ਵੇਖਾਂ ਇਹਨਾਂ ਨੂੰ ਮਿੰਦੀ ਆ ਵੀ ਨਹੀਂ ਸਹੀ ਲੱਗਣਿਆ ਸੋਫੇ ਬੰਦਾ ਉਥੇ ਬੂਏ ਲਵਾ ਕੇ ਤਾਂ ਸੋਫੇ ਉਥੇ ਰੱਖਦਾ ਵਾ ਬੈੱਡਰੂਮ 'ਚ ਸੋਫੇ ਵਾੜੀ ਮੰਮੀ ਆ ਕੀ ਆ ਭਾਬੀ ਨੂੰ ਇੰਨਾ ਦੇ ਬੰਦਾ ਕਹਿ ਦਿੰਦਾ ਵਾ ਨਾ ਕਿ ਸੋਫਿਆਂ ਵਾਲੀ ਜਗ੍ਹਾ ਤੇ ਮੰਜਾ ਕਿਉਂ ਢਾਏ ਆ ਤੇ ਮੰਜੇ ਢਾ ਛੱਡੇ ਸੋਫਿਆਂ ਵਾਲੀ ਜਗ੍ਹਾ ਤੇ ਸੋਫੇ ਅੰਦਰ ਵਾੜ ਦਿੱਤੀ ਅਜੇ ਪੁੱਤ ਸੈਟਿੰਗ ਥੋੜੀ ਹੋਈ ਏ ਕੋਈ ਨਹੀਂ ਅਜੇ ਕੋਈ ਸੈਟਿੰਗ ਨਹੀਂ ਸਾਰੇ ਕੰਮ ਤੁਸੀਂ ਕਰਦੇ ਇਹ ਤੁਹਾਨੂੰ ਸੈਟਿੰਗਾਂ ਦਾ ਹੀ ਨਹੀਂ ਪਤਾ ਹੈਗਾ ਸੈਟਿੰਗ ਨਹੀਂ ਆ ਟੇਨ ਲਵਾਉਣੀ ਆ ਕਰਲ ਟੁੱਲਾ ਲਵਾ ਕੇ ਫੇਰ ਸੈਟਿੰਗ ਕਰਾਂਗੇ ਅੱਛਾ ਅਜੇ ਜਿੱਥੇ ਜੀ ਕਰਦਾ ਕੋਈ ਬਹਿ ਜਾਂਦਾ ਕੋ ਜਿੱਥੇ ਜੀ ਕੀਤਾ ਮੰਜੀ ਡਾ ਕੇ ਸੌਂ ਜਾਂਦੇ ਆ ਉਦਾਂ ਹੀ ਆਲੂ ਚਲਦੀ ਚਲਦੀ ਚਲ ਗਈ ਸੀ ਹੈ ਉਦਾਂ ਹੀ ਆਲੂ ਚਲਦੀ ਚਲਦੀ ਚਲ ਗਈ ਸੀ ਹਾਂ ਆਹ ਕੀ ਬੰਦਾ ਸਲੈਬ ਤੇ ਉਹ ਗੱਲ ਪੱਥਰ ਲਵਾ ਲੈਂਦਾ ਵਾ ਹੈ ਇਹ ਤੇ ਤੁਸੀਂ ਉਹ ਕੀਤਾ ਵਾ ਕਿ ਜਦੋਂ ਬਾਤੋਂ ਤੂੰ ਉੱਠ ਕੇ ਚੱਲ ਜਾਂਦਾ ਨਾ ਜਾਣਾ ਹੁੰਦਾ ਵਾ ਟੱਪਰੀ ਸਾਸਾ ਵਾਂਗੂ ਉਹ ਕੰਮ ਤੁਸੀਂ ਕਰਕੇ ਕੱਚੇ ਜੇ ਕੰਮ ਕਰਕੇ ਤੁਸੀਂ ਰੱਖ ਦਿੰਦੇ ਜੇ ਇਹ ਤਾਂ ਮੈਂ ਹੁੰਦੀ ਤਾਂ ਮੈਂ ਸਾਰੀਆਂ ਪਲੇਟਾਂ ਪੱਥਰ ਵਗੈਰਾ ਲਵਾ ਕੇ ਫੇਰ ਅੰਦਰ ਵੜਨਦੀ ਹਾਂ ਮਨ ਅਜੇ ਤੂੰ ਸਮਝਦੀ ਨਹੀਂ ਹਣਾ ਹੁੰਦੀ ਕੀਤੀ ਤੂੰ ਸਮਝਦੀ ਨਹੀਂ ਕੀ ਅਜੇ ਹੁਣ ਟਾਈਮ ਪਾਸ ਕਰਨ ਲਈ ਆਪਾਂ ਜਦੋਂ ਟੈਲੈਂਟ ਲਵਾ ਲਵਾਵਾਂਗੇ ਫੇਰ ਸਭ ਕੁਝ ਸਹੀ ਹੋ ਜਾਊਗਾ ਭਾਬੀ ਨੂੰ ਇਹ ਹੀ ਫੜਾ ਫੜ ਮੈਂ ਅੰਦਰ ਚੱਲ ਜਾ ਹਣਾ ਆ ਬੰਦਾ ਪਲੇਟਾਂ ਲਵਾਉਂਦਾ ਪੱਥਰ ਲਵਾਉਂਦਾ ਫੇਰ ਬੰਦਾ ਅੰਦਰੋਂਦਾ ਤਾਂ ਸੋਹਣਾ ਵੀ ਲੱਗਦਾ ਕੱਚੇ ਜੇ ਕੰਮ ਕਰਕੇ ਤੇ ਭਾਬੀ ਵੀ ਅੰਦਰ ਆਣ ਬੜੀ ਹੁਣ ਲਵਾ ਲੈਣਾ ਪੁੱਤ ਤੂੰ ਨਾ ਗੁੱਸਾ ਕਰ ਹੁਣ ਲੱਗ ਜਾਣਾ ਸਭ ਕੁਝ ਫੇਰ ਸੈਟਿੰਗ ਹੋਊਗੀ ਫੇਰ ਤੂੰ ਆਇਆ ਹੋਈ ਘਰ ਤੇ ਨੂੰ ਕਿ ਸੇਵਾਂ ਗੇ ਤੈਨੂੰ ਕਦਾ ਲੱਗਣਾ ਹੌਸਲਾ ਕਰਨਾ ਤੂੰ ਤੇ ਲੜੀ ਜਾਨੀ ਜਦੋਂ ਦੀ ਆਈ ਲੜੀ ਗਈ ਜਾਨੀ ਆ ਮੈਨੂੰ ਤੇ ਇਹ ਇਹ ਕੱਲ ਦਾ ਗੁੱਸਾ ਵਕਿਨ ਮੈਨੂੰ ਪੁੱਛਿਆ ਹੀ ਨਹੀਂ ਕਿ ਇਹ ਕੰਮ ਚੜੀ ਮੈਨੂੰ ਪੁੱਛਿਆ ਹੈਗਾ ਹੁਣ ਤੈਨੂੰ ਬੜਾ ਗੁੱਸਾ ਆਉਂਦਾ ਤੈਨੂੰ ਨਹੀਂ ਪਤਾ ਕਿ ਮੈਂ ਕਿਤੇ ਆਪਣੇ ਘਰ ਫੋਨ ਕਰਾਂ ਕਿ ਤੇ ਆਪਣੀ ਮਾਂ ਦਾ ਹਾਲ ਪੁੱਛਾਂ ਭਰਾ ਭਰਜਾਈ ਦਾ ਪੁੱਛਾਂ ਭਤੀਜੇ ਦਾ ਪੁੱਛਾਂ ਆਪਣੀ ਗਲਤੀ ਕੋਈ ਨਹੀਂ ਮੈਂ ਦੱਸ ਮੈਂ ਤਾਂ ਪੁੱਛਦੀ ਹਾਂ ਉਹਨਾਂ ਨਾਲ ਅਗਲੇ ਪੜੇ ਤੁਹਾਨੂੰ ਭਾਬੀ ਨਾ ਦੱਸਦੀ ਹੋਗੀ ਤੇ ਮੈਂ ਕੀ ਕਰਾਂਗੀ ਇੰਜ ਨਹੀਂ ਹੋ ਸਕਦਾ ਪੀਓ ਨਾੰਦਾਸਤੀ ਹੋਏ ਤੇ ਤੂੰ ਵੀ ਬੜੀਆਂ ਸਿਫਤਾਂ ਕਰਦੇ ਜੀ ਭਾਬੀ ਦੀ ਹਨਾ ਤੇ ਕੀ ਕਰਾਂ ਫਿਰ ਪੁੱਤ ਕਰਨੀਆਂ ਪੈਣੀਆਂ ਨਾ ਜੇ ਉਹ ਸੱਚੀ ਆ ਤੇ ਜੇ ਝੂਠੀ ਹੋਏ ਤਾਂ ਫਿਰ ਤੇ ਮੈਂ ਕਰੀ ਬੈਨਾ ਕਰਾਂ ਚਲੋ ਮੈਂ ਤਾਂ ਤੁਹਾਨੂੰ ਗਲਤ ਲੱਗਦੀ ਆ ਚਲੋ ਤੂੰ ਵੀ ਗਲਤ ਮੈਂ ਕਹਾਂ ਕਿ ਆ ਤੂੰ ਗਲਤ ਆ ਚਲੋ ਠੀਕ ਆ ਚਲੋ ਆਜੋ ਬਈਏ ਫਿਰ ਅੰਦਰ ਚਲ ਬਹਿ ਜਾ ਚਾਹ ਪਾਣੀ ਪੀ ਆ ਵੇ ਹਾਲੂ ਛਿਲ ਕੇ ਆਈ ਤੇ ਲਿਪਕੋੜੇ ਬਣਾਉਣ ਲੱਗੀ ਬਹਿ ਕੇ ਤੇ ਖਾ ਜੀ ਜਬਾਨ ਲੱਗੀ ਏ ਕੁੜੀ ਦੀ ਇਹੋ ਹਾਲੇ ਦਾ ਕੁਵਾਰੀ ਹੁੰਦੀ ਦਾ ਹੁੰਦਾ ਹੀਗਾ ਇਹੋ ਹੀ ਹਾਲੇ ਦਾ ਵਿਆਹੀ ਦਾ ਹੋ ਗਿਆ ਹੁਣ ਪਤਾ ਨਹੀਂ ਟੈਂ ਟੈਂ ਕਰਦਾ ਹਟਦੀ ਨਹੀਂ ਹਟਦੀ ਨਹੀਂ ਐ ਬੰਦੇ ਦੇ ਜਬਾਨ ਤੇ ਮੈਨੂੰ ਲੱਗਦਾ ਹੀ ਨਹੀਂ ਇਹਨੂੰ ਲੱਗੀ ਐ ਇਹੋ ਸਿਆਪਾ ਇਹਨੇ ਪਹਿਲਾਂ ਇੰਨੇ ਸਾਲ ਉਦਾਂ ਨਹੀਂ ਬਸਣ ਦਿੱਤਾ ਮੈਨੂੰ ਹੁਣ ਫੇਰ ਆ ਗਈ ਐ ਇਹ ਮੀਂਹ ਨਾ ਰਹਿੜਾ ਮੈਂ ਐਸ ਲੱਗੀ ਤੇ ਮੈਂ ਸਬਜੀ ਬਣਾਉਣੀ ਆ ਉਹਨੇ ਪਕੌੜੇ ਮੱਥੇ ਮਾਰਾਂ ਫੇਰ ਕੋਲਡ ਡਰਿੰਕ ਲਿਆਂਦੀ ਦੱਸ ਪਤਾ ਲੰਦਾ ਕਿ ਇੰਨਾ ਪੇਕਿਆਂ ਦਾ ਖਰਚਾ ਹੋਇਆ ਵਾ ਹੁਣ ਇਹ ਅਜੇ ਘਰ ਬਣਾਇਆ ਵਾ ਤੈਨੂੰ ਕੀ ਪਤਾ ਵੀ ਹੱਟ ਤੇ ਬੂਏ ਹੋ ਨਹੀਂ ਲੱਗੇ ਅਜੇ ਕਿੰਨਾ ਖਰਚਾ ਹੋਇਆ ਵਾ ਇਹ ਨਹੀਂ ਦਿਖਦਾ ਇਹਨੂੰ ਉਹਨਦੇ ਨੂੰ ਕੋਲਡ ਡਰਿੰਕਾ ਚਾਹੀਦੀਆਂ ਤੇ ਆਪ ਹੱਥ ਲਮਕੰਦੀ ਆ ਗਈ ਪਤਾ ਨਹੀਂ ਲੱਗਦਾ ਕਿ ਭਤੀਜਾ ਵਾ ਘਰ ਕੀ ਲੈ ਕੇ ਆ ਗਈ ਐ ਚੰਗੀ ਭਲੀ ਮੇਰੀ ਤੇ ਮੰਮੀ ਦੀ ਬਣ ਲੱਗੀ ਐ ਜਦੋਂ ਕੁਵਾਰੀ ਹੁੰਦੀ ਸੀ ਉਦੋਂ ਵੀ ਇਹਨੇ ਹੋ ਸਿਆਪੇ ਪਾ ਛੱਡੇ ਸਾਡੇ ਘਰ ਤੇ ਹੁਣ ਫੇਰ ਆ ਗਈ ਐ ਜਦੋਂ ਕੰਮ ਦਾ ਹੈਗਾ ਹੀ ਟਾਈਮ ਉਦੋਂ ਆਸਾਮ ਜਾ ਕੇ ਬੈਠੀ ਸੀ ਮੈਡਮ ਉਦੋਂ ਇਹਨੂੰ ਆਪਣੇ ਘਰ ਵਾਲਨਾ ਚੰਬੜੀ ਹੀ ਜਿੱਦਾਂ ਕਿਤੇ ਉਹ ਨਵੀਂ ਵਿਆਹੀ ਹੁੰਦੀ ਐ ਤੇ ਹੁਣ ਇਹ ਜੋੜੀ ਇਹਦੀ ਉਦੋਂ ਕਿਹਾ ਵੀ ਆ ਜਾ ਰਮਨ ਤੇ ਮਿਸਤਰੀ ਲੱਗਣੇ ਆ ਤੇ ਆ ਜਾ 400 ਦੇਣਾ ਨਾ ਉਹ ਦੋਣੀ ਕੰਮ ਕੋਸ ਤੇ ਸ਼ੁਰੂ ਤੋਂ ਰਹੀ ਆ ਤੇ ਹੁਣ ਆਉਂਦੀ ਆਂ ਜਬਾਨ ਕਿਤੇ ਮੂੰਹ 'ਚ ਇੱਕ ਮਿੰਟ ਨਹੀਂ ਪਾਈ ਜਾਂਦੀ ਆਈ ਏ ਆ ਨਹੀਂ ਕੀਤਾ ਉਹ ਨਹੀਂ ਕੀਤਾ ਆ ਨਹੀਂ ਕਿਤਾ ਇਹਨੂੰ ਪੁੱਛ-ਪੁੱਛ ਕੇ ਚੱਲੀਦਾ ਵਾ ਫਿਰ ਵੀ ਇੰਨਾ ਬਕਵਾਸ ਕਰਦੀ ਏ ਪਹਿਲਾਂ ਹੋ ਗਿਆ ਹੈਗਾ ਵੀ ਆ ਗਈ ਏ ਹੁਣੇ ਚੜੇਲ ਚੱਲ ਪਕੌੜੇ ਬਣਾ ਕੇ ਮੱਥੇ ਮਾਰਾਂ ਇਹਦੇ ਫਿਰ ਇਹਨਾਂ ਕਰੇ ਕੋਲ ਡਰਿੰਕ ਨਹੀਂ ਹੈਗੀ ਤੇ ਪਕੌੜੇ ਵੀ ਨਹੀਂ ਬਣਾ ਸਕਦੀ ਫਿਰ ਕੋ ਹਟਣਾ ਮੁੜ ਕੇ ਬੋਲਣਾ ਮੈਨੂੰ ਕਦੇ ਕੁੜੀਆਂ ਆਉਂਦੀਆਂ ਵਾ ਕਿਤੇ ਪਤਾ ਹੀ ਨਹੀਂ ਹੁੰਦਾ ਦੂਜੇ ਘਰ ਸੋ ਦੁੱਖ ਸੁੱਖ ਵੰਡਉਂਦੀਆਂ ਵਾ ਆ ਕੇ ਇਹ ਆਉਂਦੇ ਆ ਸਾਰੀ ਲੋਕਾਂ ਨੂੰ ਨੰਨਾਂ ਆਉਂਦੀਆਂ ਉਹ ਤੇ ਪਰਧਾਈਆਂ ਨੂੰ ਚਾਹ ਚੜ ਜਾਂਦੇ ਆ ਬਿਨ ਨੰਨਾਂ ਆਈਆਂ ਤੇ ਮੇਰੀ ਜਦੋਂ ਆਉਂਦੀ ਆ ਤਾਂ ਮੈਨੂੰ ਬੁਖਾਰ ਹੀ ਚੜ ਜਾਂਦਾ ਵੀ ਆ ਗਈ ਆ ਹੁਣ ਮਹਾ ਗਲੋ ਲਈ ਹੀ ਆ ਕੇ ਚੱਲੋ ਹੋ ਗਈ ਆ ਹੁਣ ਬੰਦਾ ਵਿਆਹ ਤੇ ਸੁਧਰ ਜੇ ਉਹ ਅੱਦਾਂ ਨਹੀਂ ਸੁਧਰਨਾ ਤੇ ਵਿਆਹ ਤੇ ਸੁਧਰ ਜੇ ਹੁਣ ਉਹੀ ਹਾਲੇ ਦਾ ਪਹਿਲਾ ਹੀ ਉਹ ਹਾਲੇ ਦਾ ਹੋਣਿਆ ਘਾਲੇ ਨੂੰ ਬਣਾ ਕੇ ਚਾਹ ਇਹਨੂੰ ਪਿਆਵਾਂ ਮਾਸਾ ਭਾਬੀ ਆ ਤੇ ਤੋ ਲਈ ਹੈਂ ਕਿਤੇ ਆਪ ਵੀ ਸੂਟ ਚ ਅੱਜ ਦੇ ਪਾਲਿਆ ਕਰ ਚੁੰਨੀ ਹੋਰ ਤੇ ਸੂਟ ਕਿਤੇ ਹੋਰ ਲੇ ਪਾਇਆ ਹੁੰਦਾ ਹੈ ਤੇ ਰਮਣ ਕਰਦਾ ਹੀ ਹੁੰਦੇ ਬਹੁਤ ਸਾਰੇ ਜਣੇ ਹੋਰ ਘਰ ਕਿਹੜੇ ਕੋਈ ਨਵੇਂ ਪਾ ਕੇ ਮੈਂ ਲੈ ਵੈਸੇ ਕੋਈ ਬੰਦਾ ਸੂਟ ਚ ਅੱਜ ਦਾ ਬਣਾਵੇ ਤੇ ਉਹ ਪਾਵੇ ਹੈ ਦੂਜੇ ਐ ਸੂਟ ਪਾਈ ਹੁੰਦੇ ਬਸ ਠੀਕ ਹੈ ਤੇ ਮੈਨੂੰ ਹੁਣ ਤੇਰਾ ਘਰ ਵਾਲੇ ਦੇ ਨੌਕਰੀ ਕਰਨ ਡਿਆ ਵਾ ਤੇ ਤੂੰ ਤੇ ਪਾ ਲਈ ਨਹੀਂ ਆ ਤਾਂ ਹੁਣ ਤੈਨੂੰ ਪਤਾ ਹੀ ਆ ਆਪਣੇ ਘਰ ਦਾ ਸਭ ਲੈ ਇੰਨੇ ਕੱਪੜੇ ਲਾਏ ਕਿਤੇ ਤੈਨੂੰ ਜਾਚ ਨਹੀਂ ਹੈਗੀ ਕੱਪੜੇ ਕਿੱਦਾਂ ਪਉਣ ਜਾਂਦੇ ਆਪ ਵੀ ਓਦਾਂ ਦੇ ਪਾਏ ਹੁੰਦੇ ਆ ਮੰਮੀ ਨੂੰ ਵੀ ਤੂੰ ਓਦਾਂ ਦੇ ਪਵਾਏ ਹੁੰਦੇ ਨਾਲ ਰਮਨ ਤਾਂ ਨੂੰ ਵੀ ਪਤਾ ਲੱਖ ਰੁਪਏ ਲੱਗਣਦੇ ਆ ਹੁਣ ਘਰ ਬਣਾਇਆ ਵਾ ਲੱਖ ਰੁਪਏ ਲੱਗੇ ਹੁਣ ਮੈਂ ਸੂਟ ਬਣਾਉਂਦੀ ਰਹਾ ਪਹਿਲਾਂ ਹੁਣ ਐਂ ਵੀ ਆਂ ਐਵੇਂ ਸੂਟ ਪਾਏ ਆ ਹੁਣ ਤੂੰ ਆਪਣੇ ਘਰ ਦਾ ਹਿਸਾਬ ਵੇਖਣਾ ਬਾਊਾ ਹੀ ਆਪਣੇ ਦਾ ਵੇਖਣਾ ਹੁਣ ਤੂੰ ਤਾਂ ਤੈਨੂੰ ਪਤਾ ਹੀ ਆ ਤੂੰ ਆਪਣੇ ਨੌਕਰੀ ਕਰੰਦੇ ਆ ਜਿਹੜਾ ਘਰ ਵਾਲਾ ਹੁਣ ਮੇਰਾ ਘਰ ਵਾਲਾ ਨੌਕਰੀ ਕਿੰਨੇ ਘੰਡਿਆ ਉਹੋ ਹੀ ਪਹਿਲੀ ਬਣਦੇ ਆਸਰਾ ਨਾਲ ਜਿਹੜਾ ਸਾਨੂੰ ਹੈ ਜਾਵੇ ਕੀ ਗੱਲ ਆ ਸੂਟ ਨਾਲ ਦੀ ਚੁੰਨੀ ਨਹੀਂ ਹੀ ਹੈਗੀ ਤੇ ਕੋ ਕਾਰ ਇਦਾਂ ਰਹਿੰਦੇ ਸਾਡੇ ਤੇ ਸਾਰੇ ਪਿੰਡ ਚੋਂ ਕੀ ਇਦਾਂ ਹੀ ਰਹਿੰਦੇ ਨਾਲ ਕਾਡਰ ਨਹੀਂ ਚੁੰਨੀ ਲਈ ਆ ਹੁਣ ਲੋਕੀ ਵੀ ਆਂਦੇ ਹੋਣਗੇ ਕਿਦਾਂ ਦੇ ਕੱਪੜੇ ਪਾ ਕੇ ਰਿੰਦੀ ਐ ਨਮਨ ਤੇਰਾ ਨਾ ਬੱਲਾ ਕਰੋ ਨਹੀਂ ਹੋਵੇਗੀ ਮੰਮੀ ਹੋਣਾ ਨੂੰ ਕੀ ਹੋਰ ਕੀ ਚਲ ਕੋਈ ਨਹੀਂ ਆ ਨਵੀਂ ਕੱਢ ਕੇ ਵਾਰੀ ਬਣਾ ਕੇ ਤਾਂ ਜਿਹੜੀ ਦੇ ਦੇਦੀ ਮੈਨੂੰ ਤੇ ਮੈਂ ਪਾ ਦਾਂਗੀ ਕੋਈ ਨਹੀਂ ਉਹ ਵੀ ਦੇ ਦਾਂਗੇ ਮੇਰੇ ਨਾਲ ਚੱਲੀ ਮੈਂ ਆਪਣੇ ਮਾਕੇ ਦਿਨੀ ਤੈਨੂੰ ਸੂਟ ਕਿੱਦਾਂ ਦੇ ਬਣਾਈ ਤੇ ਆਹੋ ਨਹੀਂ ਮੈਨੂੰ ਤਾਂ ਨਹੀਂ ਇਜਾਜ਼ਤ ਹੈਗੀ ਤੂੰ ਬਣਾ ਦੇ ਹਾਂ ਕੋਈ ਗੱਲ ਫੇਰ ਗੱਲਾਂ ਦਾ ਗੁੱਸਾ ਕਰ ਲੈਂਦੀ ਭਾਬੀ ਵੀ ਐਂ ਦੇ ਮੂੰਹ ਬਣਾਏ ਰਹਿਣੀ ਅਜੇ ਤੈਨੂੰ ਕੋਈ ਕਹੀ ਦਾਣੀ ਤੇ ਫਿਰ ਵੀ ਮੂੰਹ ਬਣਾਏ ਦਿੰਦੀ ਆ ਅਜੇ ਤੇ ਮੇਰੇ 2 ਦਿਨ ਹੀ ਹੋਏ ਆ ਤੇ ਜਦੋਂ ਮੰਮੀ ਨਾ ਰਹਿਣਾ ਇਹਨੇ ਮੈਨੂੰ ਰਹਿਣ ਦੇਣਾ ਇੰਨੀ ਆ ਉਹ ਗੱਲ ਮੂੰਹ ਬਣਾ ਕੇ ਤੁਰੇ ਫਿਰਦੀ ਮੈਂ ਇਹਨੂੰ ਕਿੰਨੀ ਹਾਂ ਮੈਂ ਨਹੀਂ ਟੈਨਸ਼ਨ ਲੈਂਦੀ ਇਹਦੀ ਮੰਮੀ ਵੇਖ ਲੋ ਰਮਨ ਨੂੰ 2 ਦਿਨ ਹੋਏ ਆਈ ਨੂੰ ਤੇ ਇੰਨਾ ਜ਼ਿਆਦਾ ਨੋਕਾ ਟੋਕੀ ਹਰ ਚੀਜ਼ ਵਿੱਚ ਕਰੀ ਜਾਣ ਰਹੀ ਆ ਭਲੋ ਕੋ ਮੈਨੂੰ ਕੀ ਕਹਿਣ ਦੀ ਇਹ ਮੈਂ ਕੁਝ ਕਿਹਾ ਉਹ ਇਹਨੂੰ ਹੁਣ ਆਪਾਂ ਇਹਨੂੰ ਜਦੋਂ ਕੋਠੀ ਪਾਉਣੀ ਸੀ ਇਹਨੂੰ ਫੋਨ ਕੀਤਾ ਸੀ ਨਾ ਵੀ ਆ ਜਾ ਉਦੋਂ ਆਪ ਨਹੀਂ ਆਈ ਹੈ ਨਾ ਤੇ ਹੁਣ ਹੁਣ ਵੇਖ ਲੋ ਇੱਕ ਕੋਠੀ 'ਚ ਕਦੀ ਕਿਤੇ ਨੁਕਸ ਕੱਢੀ ਜਾਂਦੀ ਕਦੀ ਕਿਤੇ ਸਮਾਨ 'ਚ ਨੁਕਸ ਕੱਢੀ ਜਾਂਦੇ ਤੇ ਕੀ ਕਰਾਂ ਮੈਂ ਮੰਮੀ ਮੇਰੀ ਗੱਲ ਨੂੰ ਵੇਖੋ ਆਪਾਂ ਇਹਨੂੰ ਕਿਹੜਾ ਕਿਹਾ ਸੀ ਕਿ ਨਾ ਆਵੇ ਅਈ ਤੇ ਫੋਨ ਕੀਤਾ ਸੀ ਨਾ ਕਿ ਰਮਣ ਉਹ ਕਾਰ ਸਟਾਰਟ ਕਰਨਾ ਮੈਂ ਤੇ ਆ ਜਾ ਉਦੋਂ ਖੋਦੀ ਜਾ ਕੇ ਉੱਥੇ ਸਾਮ ਬੈਠੀ ਤੇ ਸਾਡਾ ਕੀ ਕਸੂਰਿਆ ਮੰਮੀ ਹੁਣ ਪਰ ਤੁਸੀਂ ਵੀ ਸਾਡੇ ਜਦੋਂ ਵੀ ਆਈ ਨੋਕਾ ਟੁਕੀ ਹਟਦੀ ਨੇ ਇਹੋ ਹੀ ਹਾਲੇ ਤੱਕ ਵਾਰੀ ਹੁੰਦੀਦਾ ਹੁੰਦਾ ਇਦਾਂ ਇਹ ਮੇਰੇ ਜినਾਰਾਮ ਉਦੋਂ ਕੀਤਾ ਹੁੰਦਾ ਇਹ ਕੋਲ ਵੀ ਉਦਾਂ ਹੀ ਜినਾਰਾਮ ਨੇ ਮੇਰੇ ਕੀਤਾ ਵਾ ਕਾਲ ਅੱਛਾ ਪੀਆ ਕੀ ਭੈਣਿਆਂ ਨੂੰ ਆਪਾਂ ਕਹਿੰਦੇ ਕੋਈ ਚੰਗੇ ਨਹੀਂ ਲੱਗਦੇ ਪਰ ਮੰਮੀ ਮੇਰਾ ਕੀ ਕਸੂਰ ਆ ਮੈਂ ਹਰ ਮਰੀ ਨੀਂਦੀ ਥੋੜਾ ਚੁੱਪ ਕਰ ਜਾਣਾ ਸ਼ਾਂਤ ਹੋ ਜਾ ਉਹਨੂੰ ਬੋਲ ਲੈਂਦੇ ਆਪਣੇ ਮਨ ਦਾ ਜੋ ਉਹਦਾ ਨਿਕਲ ਗਿਆ ਨਾ ਗੁੱਸਾ ਫਿਰ ਉਹਨੇ ਆਪੇ ਸ਼ਾਂਤ ਹੋ ਗਿਆ ਚੰਦ-ਚੁੰਦਰੀ ਮੰਮੀ ਅੰਨੇ ਹੁੰਦਾ ਇੱਥੇ ਵੀ ਨਹੀਂ ਸ਼ਾਂਤ ਹੁੰਦੀ ਹੁੰਦੀ ਉਹਨੂੰ ਫਿਰ ਉਹ ਹੀ ਹੌਲੀ ਰੋਚੇ ਆ ਜਦੋਂ ਹੀ ਆਈ ਰੋਜ਼ ਇਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੀ ਵੱਡੀ ਭਾਬੀ ਹੈ ਤੇ ਮੈਂ ਕੀ ਕਹਣਾ ਤੇ ਕੀ ਨਹੀਂ ਕਹਣਾ ਉਹਨਾਂ ਉਹਦੀਆਂ ਆਤਾ ਉਹ ਇੱਕ ਵਾਰੇ ਹੁੰਦੇ ਵਾਲੀਆਂ ਹੀ ਆ ਉਹ ਲਾਡਾਂ ਜਿਆ ਨਾ ਗਿੱਜੀ ਆ ਉਹਨੇ ਉਤਰਾ ਹੀ ਕਰਦੀ ਰਹਿਣਾ ਆ ਕੋਈ ਗੱਲ ਨਹੀਂ ਦਿਨ ਉਹਨੇ ਕੀ ਕਹਿਣਾ ਤੈਨੂੰ ਉਤਰਾ ਉਹਨੂੰ ਮਨ ਚ ਗੁੱਸਾ ਆ ਕਿ ਮੇਰੇ ਤੋਂ ਬਾਅਦ ਇਹਨਾਂ ਨੇ ਸਾਰਾ ਕੁਝ ਬਣਾ ਲਿਆ ਆਪੇ ਆ ਵੀ ਕਿ ਮੈਨੂੰ ਦੱਸਿਆ ਨਹੀਂ ਉਨਾਈ ਤੇ ਆਪਣੀ ਕੀ ਪਰ ਕੀ ਆਖੀ ਕੀ ਉਹਨੂੰ ਹੁਣ ਪਰ ਮੰਮੀ ਮੈਂ ਆ ਸੂਟ ਕੀ ਮਾੜਾ ਵਾ ਸੂਟ ਮਾੜਾ ਪਾਇਆ ਵਾ ਸੂਟ ਤੂੰ ਤੇ ਦਿਨ ਚੱਲਦਾ ਕੱਪੜਾ ਪਾਉਣਾ ਨਹੀਂ ਹੁੰਦਾ ਤੈਨੂੰ ਆ ਨਹੀਂ ਕਰਨਾ ਹੁੰਦਾ ਤੇ ਲੋੜ ਨਹੀਂ ਕਰਨੀ ਚਾਹੀਦੀ ਚੱਲ ਸਾਡੇ ਸਭ ਨਾਲ ਤੇ ਵਧੀਆਂ ਆ ਉਹ ਸ਼ਹਿਰ ਚ ਰਹਿੰਦੀ ਆ ਨਾ ਉਹਨੂੰ ਲੱਗਦਾ ਆ ਵੀ ਨਹੀਂ ਚੰਗਾ ਹੈ ਨਾ ਅਸੀਂ ਪਿੰਡ ਚ ਰਹਿੰਦੇ ਆ ਸਾਡੇ ਹਿਸਾਬ ਨਾਲ ਠੀਕ ਆ ਰਹਿੰਦੇ ਆਪਣੇ ਸਾਹਮਣੇ ਮੰਮੀ ਚੰਨਾ ਜੋ ਸਾਡੇ ਕੋਲ ਹੈਗਾ ਹੀ ਉਸੇ ਹਿਸਾਬ ਨਾਲ ਚੱਲਣਾ ਨਾ ਹੁਣ ਇਹਨੂੰ ਨਵੇਂ-ਨਵੇਂ ਉਹ ਚ ਠੀਕ ਆ ਤੁਹਾਨੂੰ ਵੀ ਪਤਾ ਵੀ ਉਹਦਾ ਘਰ ਬਰ ਨੌਕਰੀ ਕਰਦਾ ਔਰ ਮੇਰੇ ਘਰ ਬਰ ਨੌਕਰੀ ਕਰਦੇ ਆ ਮੈਂ ਲੋੜ ਲੈਂਦੇ ਤੇ ਮਰੀ ਪਿਆਰੋ ਕੁੱਕੀ ਦਵਾ ਸੂਟ ਘਰੇ ਪਾਈ ਫਿਰਦੀ ਆ ਠੀਕ ਆ ਨਾ ਅਸੀਂ ਕੋਈ ਵੀ 4-5000 ਦਾ ਬਣਾਉਣਾ ਤੇ ਅਸੀਂ ਉਹਨੂੰ ਅਲਮਾਰੀ ਚ ਰੱਖਣਾ ਤੇ ਐ ਪੰਚਨ ਦੇਵਾਵਾਂਗੇ ਉਹਦੇ ਚ ਤਾਂ ਸਾਡੇ ਤੇ ਇੰਨਾ ਫਰਕ ਆ ਪਰ ਇਹਨੂੰ ਸਮਝਾਓ ਨਾ ਵੀ ਇੰਨਾ ਥੋੜਾ ਕੰਮ ਕਰਨਾ ਚਾਹੀਦਾ ਵਾ ਪਹਿਲਾਂ ਵੀ ਇਹ ਕਰਦੀ ਰਹੀ ਇੱਕ ਵਾਰੇ ਬਣੇ ਚਲੋ ਤੁਸੀਂ ਮੈਨੂੰ ਕਹਿੰਦੇ ਰਹੇ ਕਲ ਕੋ ਇਨੀ ਨੇ ਵਿਆਹੀ ਜਾਣਾ ਨੇ ਵਿਆਹੀ ਜਾਣਾ ਉਹਨ ਵਿਆਹ ਕੇ ਫੇਰ ਵੀ ਜਦੋਂ ਆਉਂਦੀ ਉਦੋਂ ਹੀ ਇਦਾਂ ਸ਼ੁਰੂ ਕਰ ਦਿੰਦੀ ਐ ਇਹਨੂੰ ਨਹੀਂ ਪਤਾ ਹੁੰਦਾ ਕਿ ਬਾਅਦ ਚ ਭਰਾ ਪਰ ਜਾ ਇਹੀ ਆਉਂਦੇ ਕੰਮ ਆਉਂਦੇ ਤੇ ਇਹਨੂੰ ਨਹੀਂ ਪਤਾ ਸਮਝਿਆ ਕਿ ਮੱਸਾ ਉਹ ਬੜੇ ਉਸਾਲ ਤੋਂ ਉਸਾਲ ਬਾਅਦ ਆਈਆ ਤੇ ਉਹਦੇ ਨਾਲ ਐਵੇਂ ਲੜਾਈ ਨਾ ਕਰੀ ਤੇ ਕੋਈ ਗੱਲ ਨਹੀਂ ਉਹਨੇ ਹੋ ਜਾਣਾ ਠੀਕ ਆਪੇ ਕਰ ਲੈਂਦੇ ਉਹਨੂੰ ਆਪਣਾ ਰਾਂਝਾ ਰਾਜੀ ਜਦੋਂ ਉਹਦਾ ਗੁੱਸਾ ਨਿਕਲ ਗਿਆ ਫੇਰ ਉਹਨੇ ਆਪੇ ਠੀਕ ਹੋ ਜਾਣਾ ਜੇ ਤੂੰ ਬੋਲੇਂਗੀ ਫੇਰ ਉਹ ਗੁੱਸਾ ਕਰੂਗੀ ਕਿ ਕਿ ਮੈਂ ਆਈ ਆ ਤੇ ਮੈਨੂੰ ਇੱਥੇ ਰਹਿਣ ਨਹੀਂ ਦਿੱਤੀ। ਇਹ ਚਾਹੁੰਦੀ ਆ ਕਿ ਮੈਂ ਚਲੀ ਜਾਵਾਂ ਹੈਨਾ ਮੈਂ ਤੁਹਾਨੂੰ ਕਹਦੀ ਆ। ਮੰਮੀ ਮੈਂ ਨਹੀਂ ਕਹਿੰਦੀ ਪਰ ਤੁਸੀਂ ਉਹਨੂੰ ਆਪੇ ਸਮਝਾ ਲਓ ਮਣਕੇ ਮੈਂ ਨਹੀਂ ਚਾਹੁੰਦੀ ਕਿ ਮੈਂ ਕਬਲ ਨੂੰ ਦੱਸਾਂ ਕੁਝ ਵੀ ਹੈਨਾ ਫੇਰ ਇਹ ਤਾਂ ਲੜਾਈ ਹੋਊਗੀ ਫੇਰ। ਮਨਾਂ ਚੰਗਾ ਨਹੀਂ ਲੱਗਦਾ ਤੁਸੀਂ ਆਪੇ ਇਹਨੂੰ ਆਪਣੇ ਸਾਹਮਣੇ ਢੰਗ ਨਾਲ ਸਮਝਾ ਲਓ ਕਿ ਤਾਂ ਨਾਂ ਕਰਿਆ ਕਰੇ ਵੀ ਹਰ ਚੀਜ਼ ਦੀ ਓਕਾ ਟੋਕੀ ਨੂੰ ਐਡਜਸਟ ਕਰਨਾ ਹੋਣਾ ਚਾਹੀਦਾ ਵੀ ਨਹੀਂ। ਕਬਲ ਦੀ ਇੱਥੇ ਕੀ ਲੋੜ ਆ ਗਈ। ਮੈਂ ਮਿੱਠੀ ਆ ਤੂੰ ਵੱਡੀ ਮੇਰੇ ਬਰਾਬਰ ਤੂੰ ਆ ਮਾਵਾ ਮਿੱਠੀ ਉਹ ਛੋਟੀ ਆ ਜਾਂ ਤੇ ਉਹੜਾ ਬਹੁਤਾ ਸੈਂਚੀਲ ਦਾ ਰੱਖਿਆ ਕਰੋ ਜ਼ਰੂਰੀ ਨਹੀਂ ਹੁੰਦੀ ਕਿ ਘਰ ਵਿੱਚ ਮੈਂ ਕਵਲ ਨੂੰ ਦੱਸਾਂ ਕਵਲ ਨੂੰ ਦੱਸਣਾ ਮੈਂ ਤਾਂ ਠੀਕ ਹੈ ਮਮੀ ਤੁਸੀਂ ਵੀ ਆਪਣੀ ਕੁੜੀ ਦੇ ਸਾਥ ਦੇਣਾ ਉਹ ਦਈ ਜਾਓ ਹਾਂ ਠੀਕ ਹੈ ਮੇਰਾ ਸਾਥ ਦੇਣਾ ਤੈਨੂੰ ਸਮਝਾਇਆ ਜਦੋਂ ਤੁਹਾਡੀ ਵੀ ਹੋਈ ਆ ਜਦੋਂ ਐ ਇੱਥੇ ਹੀ ਉਦੋਂ ਉਦੋਂ ਵੀ ਤੁਸੀਂ ਹਮੇਸ਼ਾ ਆਉਂਦੀ ਹਮੇਂ ਭਰਦੇ ਹੁੰਦੇ ਸੀ ਮਗਰ ਉਹ ਮੁੜ ਕੇ ਚੰਗੇ ਭਲੇ ਜਦੋਂ ਚੱਲ ਜਾਂਦੀ ਉਹਨੂੰ ਵੀ ਮੈਨਾਂ ਵਧੀਆ ਰਹਿਨੇ ਆ ਜਦੋਂ ਆ ਜਾਂਦੀ ਹੈ ਫਿਰ ਤੁਸੀਂ ਉਹਦੇ ਹੱਥ ਚਲੋ ਮਸਾਂ ਆਈਏ ਤੂੰ ਵੀ ਸਮਝਣਾ ਗੱਲ ਨੂੰ ਮੰਮਾ ਮੈਂ ਤਾਂ ਕਿਹਾ ਹੀ ਕੁਝ ਨਹੀਂ ਇੰਨਾ ਬੋਲਦੀ ਮੈਂ ਕੁਝ ਬੋਲਣ ਦੀ ਉਹਨੂੰ ਮੈਂ ਤਾਂ ਕੁਝ ਵੀ ਨਹੀਂ ਬੋਲਣ ਦੇ ਬੇਸ਼ਾਨਤ ਹੋ ਜਾ ਦੋ ਮਿੰਟ ਕੁਝ ਨਹੀਂ ਹੁੰਦਾ ਮਨਨ ਘੱਟੋ ਘੱਟ ਬੋਲਣਾ ਲੱਗਦਾ ਤੇ ਦੇਖ ਲੈ ਨਾ ਨਾ ਕਿ ਮੈਂ ਆਪ ਮੈਂ ਤਾਂ ਉਹਦਾ ਦੇਖ ਲੈ ਕਿ ਕਿਦਾਂ ਵੱਡਾ ਵਾ ਕਿਹੜਾ ਛੋਟਾ ਵਾ ਚਲ ਤੇਰਾ ਉਹਦਾ ਵੱਡਾ ਆ ਮੈਂ ਤੂੰ ਉਹਨੂੰ ਛੋਟੀ ਸਮਝ ਕੇ ਕਰ ਲੈ ਨਾ ਥੋੜਾ ਬੋਤਾ ਸੈਂਸਿਟੀਵ ਰੱਖ ਲੈ ਮਰੀ ਜੀ ਇਹ ਪਹਿਲਾਂ ਵੀ ਇਦਾਂ ਹੀ ਕਰਦੇ ਸੀ ਜਦੋਂ ਇੱਕੇ ਹੀ ਉਦੋਂ ਵੀ ਇਹ ਹਾਲੀ ਹੁਣ ਫੇਰ ਉਹ ਹੀ ਹਾਲਿਆ ਆਦੀ ਦੱਸ ਹੁੰਦਿਆਂ ਵੀ ਤੂੰ ਸਹੀ ਤਰ੍ਹਾਂ ਬੋਲ ਪਾਵੇਂ ਹੁਣ ਕਿੰਨਾ ਕਮਲ ਨਹੀਂ ਨਾ ਦੱਸ ਕੁਝ ਵੀ ਨਾ ਕਰ ਤੇ ਮੈਂ ਕਿੰਨਿਆਂ ਕਿੰਨਾ ਵੱਡਾ ਵਾ ਮੈਂ ਵੀ ਨਹੀਂ ਵੇਖਦੀ ਕਿ ਮੇਰੀ ਭਾਬੀ ਵੱਡੀ ਮੈਂ ਕੀ ਬੋਲਣਾ ਮੈਂ ਕੀ ਨਹੀਂ ਬੋਲਣਾ ਸੋਟ ਮੈਨੂੰ ਨਹੀਂ ਚੱਜ ਹੈਗੇ ਏਦਾਂ ਹੀ ਚੱਜ ਨੂੰ ਹੀ ਰਾਜ ਹੁੰਦਾ ਵਾ ਸਿਆਣੇ ਕਹਿੰਦੇ ਰਾਜ ਨੂੰ ਹੀ ਚੱਜ ਹੁੰਦਾ ਵਾ ਜਦੋਂ ਜਿਹਦੇ ਘਰ ਜਿਹਦੇ ਘਰ ਪੈਸੇ ਹੁੰਦੇ ਉਹਨੂੰ ਸਭ ਕੁਝ ਪਾਉਣਾ ਹੁੰਦਾ ਹੁੰਦਾ ਵਾ ਹੁਣ ਜਦ ਮੈਨੂੰ ਪਤਾ ਮੇਰੇ ਕੋਲ ਇੰਨੀ ਕਿ ਜੇਬ ਤੇ ਮੈਂ ਉਸੇ ਸਾਬ ਨਹੀਂ ਪਾਉਣਾ ਵਾ ਅਗਲ ਕਿੰਨੂ ਨਹੀਂ ਹੁੰਦੀ ਸਿਆਣੇ ਕਹਿੰਦੇ ਹੁੰਦੇ ਆ ਕਿ ਭੜੋਲੇ ਹੋਣ ਦਾਣੇ ਤੇ ਕਮਲੇ ਵੀ ਸਿਆਣੇ ਉਹ ਹਿਸਾਬ ਆ ਅੱਜ ਇਹਦਾ ਘਰਵਲਾ ਲੱਖ ਰੁਪਏ ਤਨਖਾਹ ਲੈਣ ਦੇ ਤੇ ਉਹਨੂੰ ਗੱਲਾਂ ਆਉਂਦੀਆਂ ਵਾ ਅਤੇ ਮੇਰਾ ਵੀ ਘਰ ਵਾਂ ਲੈਦਾ ਹੋਵੇ ਤੇ ਮੈਨੂੰ ਵੀ ਪਤਾ ਲੱਗੇ ਕਿ ਆ ਸੂਟ ਪਾਉਣ ਵਾਲੇ ਤੇ ਆ ਸੂਟ ਨਹੀਂ ਪਾਉਣ ਵਾਲੇ ਐਡੀ ਸ਼ਦਾਨਤ ਨਹੀਂ ਐ ਕਿ ਕੋਈ ਕਿਦਾ ਕਿਸੇ ਦਾ ਜੀਵ ਨਹੀਂ ਕਰਦਾ ਐਦਾਂ ਵੀ ਕੋਈ ਕੰਮ ਵਾਲੀ ਬਣ ਕੇ ਤੁਰੀ ਫਿਰੇ ਆਪਣੇ ਘਰ ਚੁੰਨੀ ਹੋਰ ਲਈ ਆ ਜਾਂ ਸੂਟ ਹੋਰ ਲਿਆ ਵਾ ਹੁਣ ਨਾਲ-ਨਾਲ ਦੀ ਚੁੰਨੀਆਂ ਲੈ ਲੈ ਕਿਸਾ ਸਰਦਾ ਵਾ ਮੈਂ ਇੱਕ ਚੁੰਨੀ ਪਾਣੀ ਕਿੰਨੀ ਵਾਰ ਰੰਗਾਉਣੀਆਂ ਹੁੰਦੀਆਂ ਸੂਟਾਂ ਦੇ ਨਾਲ ਨਵੀਆਂ ਚੁੰਨੀਆਂ ਲੈ ਲਓ ਨਵੀਆਂ ਚੁੰਨੀਆਂ ਲੈ ਕੇ ਘਰ ਤੇ ਮੁੜ ਕੇ ਵਸ ਠੀਕ ਐ ਆਪਣਾ ਨੂੰ ਬਣੀ ਬਣਾਏ ਮਹਿਲ ਤੇ ਬੈ ਗਈ ਤੇ ਇਹਨੂੰ ਕੀ ਗੱਲ ਐ ਜਿਦੋਂ ਪਤਾ ਨਾ ਮੈਂ ਮੈਨੂੰ ਪਤਾ ਨਾ ਮੈਂ ਕਿਦਾਂ ਇੱਕ ਇੱਕ ਚੀਜ਼ ਬਣਾਉਂ ਲਈ ਆ ਘਰ ਵਿੱਚ ਮਰ ਮਰ ਕੇ ਉਹ ਤਾਂ ਮੰਮੀ ਵੀ ਨਾਲ ਕਹਿ ਦਿੰਦੀ ਚਲ ਕੋਈ ਗੱਲ ਨਹੀਂ ਆ ਕਰਦੀ ਐ ਤੇ ਕਰਨ ਦੇ ਐਦਾਂ ਹੋਣਾ ਚਾਹੀਦਾ ਉਹ ਬੰਦੇ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਐ ਕਰਨੀ ਦੱਸਾਂ ਵੀ ਨਾ ਮੈਂ ਕਿਹਨੂੰ ਕਰਾਂ ਵੀ ਮੈਂ ਕੋਈ ਨਾ ਅੰਦਰੇ ਘੁੱਟ ਘੁੱਟ ਮਰ ਜਾ ਮੈਂ ਬੱਸ ਕਵਲ ਨੂੰ ਨਹੀਂ ਦੱਸਣਾ ਫਲਾਣੇ ਨੂੰ ਨਹੀਂ ਦੱਸਣਾ ਇਹਨੂੰ ਵੀ ਨਹੀਂ ਸਮਝਾਉਣਾ ਬੱਸ ਠੀਕ ਐ ਆ ਜਾਂਦੀ ਐ ਤੇ ਜਿਹਦਣ ਤੇ ਸਿਆਪੇ ਪਾਉਣ ਕੋਈ ਨਾ ਕੋਈ ਸਾਡੇ ਘਰ ਜਿਨਾ ਚਿਰ ਰਹਿਣਾ ਹੁਣ ਇਹੋ ਕਲੇਸ਼ ਸਾਡੇ ਘਰ ਹਟਣਾ ਹੀ ਨਹੀਂ ਐ ਕਲੇਸ਼ ਕਿਸੇ ਗੱਲ ਤੋਂ ਈ ਕਰਾਇਮੈਂ ਇਹ ਕੁੜੀ ਦਾ ਐਨੀ ਵਾਰ ਇਹਨੂੰ ਸਮਝਾਇਆ ਕਿ ਕੁੜੀਏ ਹੁਣ ਉਹ ਤੂੰ ਆਪਣੇ ਘਰ ਵਿਆਹੀ ਵਰੀ ਐ ਤੂੰ ਆਪਣੇ ਘਰ ਦਾ ਵੇਖ ਉਹਨਾਂ ਨੂੰ ਆਪਣੇ ਘਰ ਦਾ ਵੇਖਣ ਦੇ ਐਵੇਂ ਹਰ ਵੇਲੇ ਨੋਕਾ ਟੋਕੀ ਕਰਦੇ ਚੰਗੇ ਨਹੀਂ ਲੱਗੀਦਾ ਪਤਾ ਨਹੀਂ ਕਿਉਂ ਇਹ ਕੁੜੀ ਵੱਡ ਵੱਡ ਖਾਣ ਲਈ ਉਹਨੂੰ ਤੋ ਦਿਨ ਹੋ ਗਏ ਆਈ ਨੂੰ ਲੱਥਦੀ ਨਹੀਂ ਉਹਦੇ ਕੋਲ ਸਮਝਾਇਆ ਵੀ ਆ ਫੇਰ ਸਮਝਦੀ ਨਹੀਂ ਕੀ ਬੜਬੜ ਕਰੰਦੇ ਜੀ ਮੰਮੀ ਮੰਮੀ ਮੇਰੀ ਗੱਲ ਚੋ ਕੋਈ ਸੂਟ ਬਣਾ ਕੇ ਲੈ ਈਏ ਲੈ ਆਓ ਤਾਨੂੰ ਮੇ ਨਾਲੇ 2-4 ਸੂਟ ਉਹ ਗੱਲ ਆ ਤੂੰ ਬਣਾ ਲਿਓ ਆ ਕਿੱਦਾਂ ਦੇ ਸੂਟ ਪਾਏ ਹੁੰਦੇ ਨਾ ਉਹਨੂੰ ਪੌਂਦਾ ਜੱਜ ਨਾ ਤੁਹਾਨੂੰ ਪੌਂਦਾ ਉਹ ਕੱਲ ਉਹ ਜਿਹੜੇ ਲਿਆ ਦਿੰਦੀ ਤੂੰ ਉਹ ਪਾ ਲੈਂਦੇ ਚਲੋ ਆ ਸੂਟ ਚੱਲ ਪਤੋਂ ਉਹਨਾਂ ਨੇ ਲਿਆਉਣੇ ਹੁੰਦੇ ਆ ਗਾਂ ਗਾਂ ਜੋ ਲੈ ਆਉਂਦੀ ਆ ਸਵਾਂ ਲੈ ਹੁੰਦੀ ਆ ਮੈਂ ਤੇ ਉਹ ਪਾ ਲੈਣਾ ਹੁੰਦਾ ਆ ਤੇ ਪਰ ਮਾੜੇ ਵੀ ਨਹੀਂਗੇ ਲੈ ਦੱਸ ਉਹ ਆ ਚੱਲੀਏ ਲਿਆ ਪੈ ਹੈ ਫੜ ਕੇ ਤੇ ਨਾ ਮੈਂ ਤੈਨੂੰ ਸੂਟ ਬਣਵਾ ਕੇ ਦਵਾਂ ਨਾਲੇ ਭਾਬੀ ਦੇ ਵੀ ਦੋ ਬਣਾ ਲਿਆਈ ਉਹ ਵੀ ਕਿੱਦਾਂ ਦੇ ਪੌਂਦੀ ਵੇਖ ਰਮਨ ਅੱਗੋਂ ਪਿੱਛੋਂ ਉਹ ਲਿਆਉਂਦੀ ਆ ਉਹੋ ਹੀ ਸਵਾਂ ਕੇ ਲਿਆਉਂਦੀ ਮੈਂ ਤਾਂ ਕਦੀ ਕਿਤੇ ਗਈ ਨਹੀਂ ਹੈਨਾ ਤੇ ਹੁਣ ਤੂੰ ਮੈਨੂੰ ਸੂਟ ਲਿਆ ਦੇਂਗੀ ਇਕ ਲਿਆ ਦੇਂਗੀ ਦੋ ਲਿਆ ਦੇਂਗੀ ਮੈਂ ਤੇਰੇ ਨਾਲ ਚੱਲ ਜਾਨੀ ਆਂ ਤੇ ਮੁੜ ਕੇ ਮੈਨੂੰ ਕਿੰਨੇ ਲਿਆ ਕੇ ਦੇਣਾ ਚਾਰ ਚਾਰ ਸਾਲ ਤੱਕ ਮੁੜਦੀ ਨਹੀਂ ਸਮਝੋ ਲੈ ਦੱਸ ਜੇ ਮੈਂ ਹੈਗੀਆਂ ਤੇ ਹੁਣ ਤੱਕ ਲਿਆ ਹੁਣ ਉਹ ਮੁਣਕੇ ਬੰਨੇ ਨਰਾਜ਼ ਹੋ ਜਾਣਾ ਉਹਨੇ ਕਹਿਣਾ ਬੜੀ ਧੀ ਨਾ ਗਈ ਆ ਸੂਟ ਲੈਣ ਉਹ ਤੋਂ ਤੇਰੇ ਧੀ ਬਣਾ ਕੇ ਦੇਗੀ ਹੁਣ ਫਿਰ ਉਹਨੂੰ ਫੋਨ ਕਰ ਆਣ ਕੇ ਬਣਾ ਦੇ ਉਹ ਨਹੀਂ ਆਂਦੀ ਉਹਦੇ 'ਚ ਕਿੰਨੀ ਹੀ ਇਹ ਨਹੀਂ ਹਿੰਮਤ ਹੈ ਗਈ ਉਹ ਗੱਲ ਕਰ ਚੁਗੀ ਲੈ ਹਿੰਮਤ ਕਿਉਂ ਨਹੀਂ ਉਸ ਮੰਮੀ ਫਿਰ ਕਿਹੜੀ ਗੱਲ ਆ ਉਹ ਨਹੀਂ ਆਂਦੀ ਹੈ ਜੀ ਨਾ ਤੇ ਉਹਨੂੰ ਆਪ ਪਾਉਣ ਦੀ ਜਾਚ ਹੈਗੀ ਨਾ ਉਹਨੂੰ ਤਿੰਨ ਤਿੰਨ ਪਾਉਣ ਦੀ ਤੇਰਾ ਵੀ ਮੇਰੀ ਮਾਂ ਦਾ ਵੀ ਉਹ ਫੜ ਕੇ ਤੇਰਾ ਵੀ ਉਹਨੇ ਜਲੂਸ ਕੱਢਿਆ ਹੈਗਾ ਉਹ ਫੜ ਕੇ ਮੁੰਡੇ ਦਾ ਵੀ ਉਹਨੇ ਜਲੂਸ ਕੱਢਿਆ ਜਦੋਂ ਮੈਂ ਹੁਣ ਨਹੀਂ ਹਾਂ ਇੱਥੇ ਕਿਨੇ ਸੋਹਣੇ ਸੂਟ ਪਾਉਂਦੀ ਹੁੰਨੀ ਹਾਂ ਇਹਨਾਂ ਨੂੰ ਹੈ ਉਹਨੂੰ ਤੇ ਅਗਲੀ ਨਹੀਂ ਹੈਗੀ ਮਾਸਾ ਵੀ ਤੂੰ ਹੁਣ ਤੂੰ ਆਪਣੇ ਸਹੁਰੇ ਚਲ ਗਈ ਤਾਂ ਹੁਣ ਅਸੀਂ ਮਗਰ ਸੂਟ ਨਹੀਂ ਪਾਉਣੇ ਫਿਰ ਅਸੀਂ ਲਿਆ ਕੇ ਪਾਉਣਾ ਇਹਨਾਂ ਨੇ ਰਹਿੰਦੀ ਰਹੀ ਹੀ ਚੀਜ਼ਾਂ ਜਾਦ ਦੇ ਹੈਗੀ ਸੀ ਨਾ ਕਿ ਆ ਚੀਜ਼ ਇਹਦਾ ਬਣਾਉਣੀ ਆ ਤੇ ਆ ਚੀਜ਼ ਇਹਦਾ ਬਣਾਉਣੀ ਆ ਫਿਰ ਕਹਿਣਾ ਨਹੀਂ ਪੁੱਤ ਘਰ ਕੋਰ ਨਵਾਂ ਬਣਾਇਆ ਆ ਕਿ ਵੇਲੇ ਪੈ ਜਾਂਦੀ ਤੈਨੂੰ ਪਤਾ ਤੰਗੀ ਆ ਜਾਂਦੀ ਆ ਫਿਰ ਹੁਣ ਸੂਟ ਨਹੀਂ ਨ ਬਣਦੇ ਜਦੋਂ ਘਰ ਨਵਾਂ ਬਣਾਈਏ ਮਸਾਗਲੀ ਮੈਂ ਆਣ ਕੇ ਵੇਖਿਆ ਨਾ ਮਸਾਗਲੀ ਭਾਬੀ ਨੂੰ ਮਸਾਗਲੀ ਪਤਾ ਨਹੀਂ ਕਿੱਥੋਂ ਦਿਮਾਗ ਭਰੇ ਧੂੜੀ ਨਾਲ ਸਾਰਾ ਦਿਮਾਗ ਉਹਦਾ ਭਰੇ ਆ ਵਾ ਹਾ ਹੋਤਾ ਜਾ ਵਾ ਅਲੇ ਆਂਦਾ ਵਾ ਹੈ ਉਹਦਾ ਵੀ ਨਹੀਂ ਕਿਤੇ ਤੁਸੀਂ ਮੇਰੀ ਸੁਣੀ ਹੈ ਕਿ ਮੈਨੂੰ ਨਾਲ ਲੈ ਕੇ ਜਾਂਦੇ ਤੇ ਮੈਂ ਆਪ ਪਸੰਦ ਕਰਕੇ ਲੈਂਦੀ ਭਾਬੀ ਹੈ ਉਹਦਾ ਵੀ ਕਿਤੇ ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਆਏ ਫਿਰ ਤੁਸੀਂ ਕਹਿੰਦੇ ਜੇ ਅਕਲ ਉਹਨਾਂ ਤੇ ਲਈ ਦੀ ਨਹੀਂ ਹੈਗੀ ਉਹ ਉਹਦਾ ਪੁੱਤ ਹੀ ਕੇ ਨੂੰ ਵੀ ਨਹੀਂ ਖੜਿਆ ਅਹੀਂ ਤੇ ਆਪੀ ਕਹੇ ਹਾਂ ਮਾਂ ਬੁੱਤ ਤੇ ਨਾ ਜਾਣੇ ਤੇ ਵੇਖ ਕੇ ਤੇ ਅਸੀਂ ਉਸੇ ਵੇਲੇ ਲਾਏ ਅਸੀਂ ਕੋਈ ਕਹੀਂ ਵੀ ਨਹੀਂ ਹੈ ਨਾ ਮੈਂ ਉਦੋਂ ਕਿ ਮੈਨੂੰ ਲੈ ਜਾਓ ਮੈਨੂੰ ਤਾਂ ਮਾਸਾ ਪਸੰਦ ਨਹੀਂ ਹੈਗੀ ਹੁਣ ਉਹ ਦੱਸੋ ਉਹਨੋਂ ਇੱਕ ਬੱਚੇ ਦੀ ਮਾਂ ਆ ਹੁਣ ਪਸੰਦ ਨਾ ਪਸੰਦ ਨਾ ਕੀ ਹੁੰਦਾ ਮੈਨੂੰ ਸਾਰੀ ਉਮਰ ਨਹੀਂ ਹੋਣੀ ਹੈਗੀ ਉਹ ਪਸੰਦ ਫਿਰ ਮਨਚੀ ਆ ਨਾ ਫਿਰ ਜਲਸੀ ਭਰੀ ਲੈ ਮੈਂ ਉਹਦੇ ਤੋਂ ਕਾਤੋਂ ਜਲਸੀ ਕਰਨਾ ਉਹਨੂੰ ਬੜੀ ਅਕਲ ਲੱਗੀ ਹੈ ਜਿਹੜੀ ਉਹਦੇ ਜਲਸੀ ਕਰਨੀ ਮੈਂ ਚਲ ਇਤਰਾ ਨਹੀਂ ਕਰੀਦਾ ਹੁੰਦਾ ਗੁੱਸਾ ਸ਼ਾਂਤ ਕਰ ਆਪਣਾ ਤੇ ਚੱਲ ਵੱਡੀ ਆ ਪੁੱਤ ਆ ਵੇ ਵੱਡੀ ਵਾਲਾ ਕਿਦਾਂ ਮੁੰਡਾ ਵੀ ਵਿਚਾਰਾ ਉਹ ਕਿਦਾਂ ਦੇ ਉਹਨੇ ਮੁੰਡੇ ਨੇ ਵੀ ਕੱਪੜੇ ਪਾਈ ਹੁੰਦੀ ਉਹਨੂੰ ਵੀ ਕਿਤੇ ਦਿਨ ਚਾਚੇ ਚਾਰ ਨਾ ਸਾਂਭ ਦੀਏਗੀ ਕਿ ਮੈਂ ਉਹਨੂੰ ਵੀ ਸਾਂਭਾਂ ਵੇ ਕੁੜੀਏ ਮੈਂ ਤੈਨੂੰ ਇੱਕ ਗੱਲ ਸਮਝਾਵਾਂ ਤੈਨੂੰ ਸਹੀ ਲੱਫ ਜਾਵੇਂ ਮੈਨੂੰ ਨਾ ਸਮਝਾਇਆ ਕਰੋ ਤੁਸੀਂ ਉਹਨੂੰ ਸਮਝਾਇਆ ਕਰੋ ਮੇਰੀ ਵੀ ਤਾਂ ਕੱਲ ਸੁਣ ਲਾ ਹੁਣ ਤੂੰ ਆਪਣੇ ਘਰ ਹੋਰ ਚਾਹੁੰਦੇ ਨਾਲ ਉਹਨਾਂ ਨੂੰ ਮਹੀਨੇ ਨੂੰ ਤੂੰ ਆਪਣੇ ਘਰ ਚੱਲ ਜਾਣਾ ਮੈਨੂੰ ਤਾਂ ਉਹਨਾਂ ਦੀ ਲੋੜਿਆ ਨਾਲ ਮੈਂ ਕਿਤੇ ਵਾਪਸ ਨਹੀਂ ਆਉਣਾ ਤੂੰ ਇਦਾਂ ਕਹਿੰਦੀ ਜਾਂ ਮੈਨੂੰ ਤੂੰ ਨਾਲ ਲੈ ਜਾਣਾ ਨੇ ਦੱਸ ਮੈਂ ਲੋੜ ਪਈ ਤੇ ਮੈਂ ਲੈ ਵੀ ਜਾਊਂਗੀ ਹੈ ਐਡੀ ਨਹੀਂ ਗੱਲ ਹੈ ਕਿ ਇਹਨਾਂ ਦੀ ਲੋੜਿਆ ਨਾ ਫਿਰ ਮੈਂ ਇਹਨਾਂ ਦੀਆਂ ਇਹਨਾਂ ਨੇ ਮੈਨੂੰ ਗੱਲਾਂ ਸੁਣਾਉਣੀਆਂ ਕਿ ਬੜੀ ਜਿਆਦਾ ਕੁੜੀ ਆਈ ਸੀ ਉਦੋਂ ਤਾਂ ਬੜੀ ਸਾਨੂੰ ਪੱਲੇ ਨਹੀਂ ਸੀ ਮੰਦੀ ਤੇ ਹੁਣ ਕੁੜੀ ਚੱਲ ਗਈ ਆ ਫਿਰ ਲੈ ਜਾਂਦੀ ਨਾਲ ਫਿਰ ਚੰਗੀ ਰਹੇਗੀ ਸੁਣ ਕੇ ਨੇ ਦੱਸ ਮੈਂ ਲੈ ਜੂਂਗੀ ਮੈਨੂੰ ਕੋਈ ਗੱਲ ਕਰਕੇ ਵਿਖਾਵੇ ਸਹੀ ਉਹਨਾਂ ਤੇ ਇੰਨੀ ਮਤ ਕਿ ਮੈਨੂੰ ਗੱਲ ਕਰ ਦੇਣਗੇ ਚਲੋ ਠੀਕ ਹੈ ਤੁਸੀਂ ਆਪਣਾ ਆਪ ਵੇਖੋ ਤੁਸੀਂ ਮੇਰੀ ਬਹਿਜ ਨਾ ਕਰਦੇ ਨਹੀਂ ਨਹੀਂ ਠੀਕ ਹੈ ਮੇਰਾ ਵੀ ਰੱਦਾ ਵਾ ਕਿ ਮੈਂ ਘਰੇ ਜਾਵਾਂ ਹੈ ਮੈਂ ਉੱਥੇ ਜਾਵਾਂਗੀ ਤੇ ਮੈਂ ਆਪਣੀ ਮਰਜ਼ੀ ਨਾਲ ਰਹਿ ਲੂੰਗੀ ਇੱਥੇ ਤੁਸੀਂ ਵੀ ਰੋਕਾ ਟੋਕੀ ਕਰਦੇ ਜੇ ਮੈਂ ਉਹਨੂੰ ਕੀ ਕਰਾ ਦਿੰਨੀ ਆ ਜਿਹੜਾ ਤੁਹਾਨੂੰ ਇੰਨਾ ਗੁੱਸਾ ਲੱਗਦਾ ਵਾ ਹੈਂ ਤੁਸੀਂ ਤੇ ਉਹਦੇ ਤੇ ਹੋਏ ਮਰੇ ਜੇ ਤੁਹਾਨੂੰ ਮੇਰਾ ਕੋਈ ਪਹਿ ਹੈ ਹੀ ਨਹੀਂ ਕਿਨੇ ਚਰ ਬਾਦ ਆਈਗੀ ਪੁੱਤ ਤੇਰਾ ਵੀ ਹੈਗਾ ਵਾ ਮੇਰੀ ਗੱਲ ਸੁਣ ਅੱਤ ਜਿੱਦਾਂ ਦੇ ਉਹਨੇ ਤੈਨੂੰ ਕੱਪੜੇ ਪਵਾਏ ਹੈਗੇ ਹੈਂ ਫਿਰ ਬਣੀ ਰਿਐ ਸ਼ਦੈਣ ਜੇ ਤੂੰ ਇਹਨਾਂ ਦੀ ਇੰਨੀ ਹੇਜ ਵੀ ਹੋਣੀ ਆ ਨਾ ਫਿਰ ਹੋਂ ਹੋਂਦੇ ਉਹ ਕੱਲ ਜਿੱਦਾਂ ਦੇ ਪੁੰਦੇ ਪਾਈ ਫਿਰ ਪਾਇਆ ਕਰ ਹੈਂ ਤੇ ਤੈਨੂੰ ਤੇ ਉਹਨਾਂ ਨੇ ਬਣਾਇਆ ਸ਼ਦੈਣ ਤੇ ਨਾਲੇ ਤੂੰ ਬਣੀ ਜਾਨੀ ਹੋਂ ਨੰਮਨ ਮੈਂ ਦੱਸ ਕੀ ਕਰਾਂ ਕਿ ਕਲ ਠੀਕ ਹੈ ਲੋਡ ਪੈਣੀ ਹੈ ਤੇ ਫਿਰ ਰਹਿ ਇਦਾਂ ਇਦਾਂ ਨਹੀਂ ਚ ਦੇਣਾ ਇਦਾਂ ਜਿੱਦਾਂ ਤੇ ਪਾਈ ਤੇ ਇਹਦੇ ਵਿੱਚ ਦੇਣ ਬਣ ਕੇ ਇਹਨਾਂ ਨੂੰ ਕੋਈ ਕਹੂਗਾ ਮੈਨੂੰ ਕੀ ਕਹਿਣਾ ਕਿਸ ਨੇ ਹਣਾ ਮੈਨੂੰ ਤਾਂ ਕਹਿ ਨੇ ਇਹੋ ਕਹਿਣਾ ਆ ਵੀ ਆ ਕੀ ਪਾ ਕੇ ਬੇਚੀ ਆ ਤੇ ਪਤਾ ਤਾਂ ਲੱਗਣਾ ਹੀ ਆ ਨਾ ਵੀ ਲਿਆਇਆ ਕੌਣ ਆ ਤੇ ਬਣਾਇਆ ਕਿੰਨੇ ਆ ਆਪੇ ਇਹਨੂੰ ਗੱਲਾਂ ਕਰਾਂਗੇ ਮੇਰਾ ਮੇਰਾ ਤੇ ਤੇਰਾ ਕੀ ਜਾਣਾ ਮੈਂ ਦੱਸ ਤੂੰ ਐਵੇਂ ਖੱਪਣ ਢਈਂ ਆ ਕਪੜਾ ਨਹੀਂ ਵੀ ਮੇਰੀ ਮਾਂ ਆ ਕਿ ਦੰਦੇ ਕੱਪੜੇ ਪਾਈ ਹੁੰਦੇ ਉਹਨੇ ਵੀ ਕਿਦਾਂ ਦੇ ਪਾਈ ਨੇ ਲੋਕ ਬੱਤੀ ਬੱਤੀ ਗੱਲਾਂ ਕਰਦੇ ਹੋਣੇ ਕਿ ਤੇ ਤੁਹਾਨੂੰ ਚੱਲ ਕੋਈ ਗੱਲ ਨਹੀਂ ਗਈ ਪੁੱਤ ਤੂੰ ਨਾ ਇਤਨਾ ਇੰਨਾ ਨਾ ਖਾਪ ਮੈਨੂੰ ਇਹਨਾਂ ਦੀ ਲੋੜ ਪੈਣੀ ਹੈ ਉਹ ਥੋੜਾ ਜਿਹਾ ਨਾਲ ਆਪਣੀ ਪਿਆਰੀ ਨੂੰ ਉਹਨਾਂ ਦਾ ਹੈ ਥੋੜਾ ਜਿਹਾ ਉਹਨੂੰ ਪਿਆਰ ਨਾਲ ਸਮਝਾ ਸਿਝੂ ਲੈ ਕੇ ਇਦਾਂ ਦੇ ਕੰਮ ਨਹੀਂ ਕਰੀਦੇ ਇਦਾਂ ਦੇ ਕੱਪੜੇ ਨਹੀਂ ਪਾਈਦੇ ਹੈਗੇ ਥੋੜੀ ਬੋਤੀ ਅਕਲ ਦੇ ਦੇਆ ਕਰੋ ਹੈ ਇੱਥੇ ਹੀ ਮੈਂ ਰਹੀ ਹਾਂ ਤੁਹਾਡੇ ਕੋਲ ਮੈਂ ਕਿੰਨਾ ਚਿਰ ਰਹੀ ਹਾਂ ਕਿਦਾਂ ਦੇ ਕੱਪੜੇ ਪੁੰਨਦੇ ਹੁੰਦੇ ਹੁੰਦੇ ਆ ਉਹਨੂੰ ਥੋੜੀ ਬੋਤੀ ਅਕਲ ਦੇ ਦੇਆ ਕਰ ਚੱਲ ਰਮਨ ਆਹ ਉਹ ਦਿਨ ਵੀ ਮੇਰੇ ਕੰਨ ਸੁਣੀ ਪਤਾ ਨਹੀਂ ਕੀ ਮਾਤਾ ਤੇ ਵੀ ਇਹਨੇ ਕਾਲਾ ਜਾਦੂ ਕੀਤਾ ਹੈਗਾ ਹੀ ਚੜ੍ਹੇਲ ਜੀ ਨੇ ਮੰਮੀ ਨੂੰ ਕੋਈ ਵੀ ਮੈਂ ਗੱਲ ਕਹਿੰਨੀ ਹੈਗੀ ਮੰਮੀ ਫੱਜ ਕੇ ਉਹਦੀ ਸਾਈਡ ਲੈਂਦੀ ਹੈਗੀ ਜਦੋਂ ਮੈਂ ਤੇ ਕੋ ਉਹਦੀ ਲੱਗਦੀ ਨਹੀਂ ਹੈਗੀ ਵੇ ਆ ਤਾਂ ਪਹਿਲਾਂ ਕਿਤੇ ਮੇਰੀ ਕਿੰਨੀ ਸਾਈਡ ਦਿੰਦੀ ਹੁੰਦੀ ਸੀ ਹੁਣ ਪਤਾ ਨਹੀਂ ਕੀ ਹੋ ਗਿਆ ਕੀ ਇਹਨੇ ਕਾਲਾ ਜਾਦੂ ਕੀਤਾ ਹੀ ਉਹਨੂੰ ਮੈਂ ਕੋਈ ਗੱਲ ਕਹਿਨੀ ਤੇ ਉਹ ਭੱਜ ਦੇਣੀ ਉਹ ਗੱਲ ਆਪਣੀ ਨੂੰ ਦੀ ਉਹ ਗੱਲ ਸਾਈਡ ਲੈ ਲਿੰਦੀ ਅੱਧ ਮੈਨੂੰ ਪਹਿਲੇ ਦਿਨ ਤੋਂ ਪਸੰਦ ਨਹੀਂ ਆਗੀ ਇਦਾਂ ਦੇ ਕੱਪੜੇ ਸਾਡੇ ਕੰਮ ਵਾਲੀ ਵੀ ਨਹੀਂ ਪਉਂਦੀ ਹੈ ਕਿ ਜਿੱਦਾਂ ਦੇ ਇਹ ਕੱਪੜੇ ਪਉਂਦੀ ਹੈਗੀ ਨਾਲੇ ਮਾਤਾ ਨੂੰ ਵੀ ਸ਼ਦਾਨ ਬਣਾਇਆ ਉਹਦਾ ਦੇ ਕੱਪੜੇ ਪਾ ਕੇ ਤੇ ਮਾਤਾ ਨੂੰ ਵੀ ਇਹਨੇ ਸ਼ਦਾਨ ਬਣਾ ਦਿੱਤਾ ਉਹ ਜੇ ਮੈਂ ਮਾਤਾ ਨੂੰ ਕਹੀਏ ਤਾਂ ਮਾਤਾ ਸੁਣਦੀ ਨਹੀਂ ਨੂੰ ਦੀਆਂ ਤਰੀਫਾਂ ਨੂੰ ਦੀਆਂ ਤਰੀਫਾਂ ਕੀ ਨੂੰ ਕਰਦੀ ਹੈ ਉਹਦੇ ਵਾਸਤੇ ਉਹ ਗੱਲ ਜੋ ਮੈਂ ਨਹੀਂ ਇਹਦੇ ਵਾਸਤੇ ਕਰਨਾ ਹੈਗਾ ਕੋਤੇ ਜੇ ਕੰਮ ਹੋਇਆ ਇੱਕ ਛੱਜੇ ਜੇ ਕੰਮ ਕਰਦੀ ਰਹਿੰਦੀ ਪਰ ਨਹੀਂ ਕੀ ਹਿਸਾਬ ਕਿਤਾਬ ਹੀ ਇਹਦਾ ਕੋਈ ਗੱਲ ਨਹੀਂ ਜਿੰਨਾ ਚਿਰ ਮੈਂ ਵੀ ਇਹਨਾਂ ਨੂੰ ਪਾੜਿਆ ਨਾ ਨਾ ਇੱਕ ਦੂਜੇ ਤੋਂ ਅਲੱਗ ਨਾ ਕੀਤਾ ਹੈਗਾ ਉਹਨਾਂ ਚਿਰ ਮੈਨੂੰ ਵੀ ਠੰਡ ਨਹੀਂ ਪੈਣੀ ਹੈਗੀ ਹਾਂ ਇੱਕ ਦੂਜੇ ਦੀਆਂ ਸਿੱਡੀਆਂ ਸਾਈਡ ਹੀ ਦਿੰਦੀਆਂ ਵੀ ਜਿੱਦਾਂ ਸੱਸ ਬਿਨਾ ਨੂੰ ਨਹੀਂ ਬਚਦੀ ਤੇ ਨੂੰ ਬਿਨਾ ਸੱਸ ਨਹੀਂ ਬਚਦੀ ਹੈਗੀ ਕਿਤੇ ਮੈਂ ਇਸ ਕਰ ਦਿੱਤੀ ਨਹੀਂ ਮੰਮੀ ਕਿਤੇ ਮੇਰੀ ਸੈਡ ਲੈਂਦੀ ਨਹੀਂ ਹੈਗੀ ਇਹਨੇ ਪਤਾ ਨਹੀਂ ਕੀ ਕੀਤਾ ਮੈਨੂੰ ਤਾਂ ਲੱਗਦਾ ਕੋਈ ਕਾਲਾ ਜਾਦੂ ਕਰਵਾ ਕੇ ਲਿਆਈਗੀ ਜਿਹੜਾ ਮੰਮੀ ਅੱਜ ਅੱਜ ਕੱਲ੍ਹ ਇਹਦੇ ਹੱਥਾਂ 'ਚ ਰੈਣ ਲੱਪੀ ਇਹਦੇ ਇਸ਼ਾਰਿਆਂ ਤੇ ਨੱਚਣ ਦੀ ਕੋਈ ਗੱਲ ਨਹੀਂ ਅਜੇ ਤਾਂ ਮੈਂ ਵੀ ਇੱਥੇ ਹੈਗੀ ਨਹੀਂ ਆ फेर ਇਹਨੂੰ ਮੈਂ ਦੱਸੂਗੀ ਪਤਾ ਕਿ ਕਿੱਦਾਂ ਕਿੱਦਾਂ ਮਤਲਬ ਕਿ ਇੱਕ ਦੂਜੇ ਦੀ ਸਾਈਡ ਲੈਣੀ ਹੈ ਮੰਮੀ ਨੇ ਵੇਖੀ ਮੈਂ ਆਪਣੇ ਵਾਸਤੇ ਕਿੱਦਾਂ ਕਰਦੀ ਹੈਗੀ ਕੋਈ ਗੱਲ ਨਹੀਂ ਜਿੰਨਾ ਚਿਰ ਇਹਨਾਂ ਨੂੰ ਇੱਕ ਦੂਜੇ ਤੋਂ ਦੂਰ ਨਾ ਨਾ ਕੀਤਾ ਉਹਨਾਂ ਚਰ ਠੰਡ ਮੈਨੂੰ ਵੀ ਨਹੀਂ ਪੈਣੀ ਇਹਨਾਂ ਨੂੰ ਵੀ ਮੈਂ ਵੱਖ ਕਰਕੇ ਇੱਕ ਦੂਜੇ ਤੋਂ ਫੇਰ ਹੀ ਜਾਣਾ ਹੈਗਾ ਭਾਈ ਉਹਨਾਂ ਚਰ ਮੈਂ ਵੀ ਨਹੀਂ ਜਾਣਾ ਹੈਗਾ ਮੈਂ ਤਾਂ ਪਹਿਲੇ ਦਿਨ ਤੋਂ ਪਸੰਦ ਨਹੀਂ ਆਈ ਕਾਮਾਵਲੀ ਜੀ ਬਣ ਕੇ ਰਹਿੰਦੀ ਹੈ ਲੋਕਾਂ ਦੀਆਂ ਦੇ ਕਾਮਾਵਲੀਆਂ ਵਿੱਚ ਅੱਗੀਆਂ ਹੈਗੀਆਂ ਇਹ ਤੇ ਜਿੱਦਾਂ ਇਦਾਂ ਹੀ ਕਿ ਜਿੱਦ ਕਾਮਾਵਲੀ ਲਿਆ ਜਾਂਦੀ ਹੁੰਦੀ ਹੈ ਨਾ ਪਉਂਦਾ ਚਾਜ ਤੇ ਨਾ ਰਹਿਣ ਦਾ ਤੇ ਨਾ ਸਹਿਣ ਦਾ ਨਾ ਕੋਈ ਨੂੰ ਆਈ ਗਈ ਨੂੰ ਪੁੱਛਦੀ ਹੈ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਪਸੰਦ ਨਹੀਂ ਹੈਗੀ ਤੇ ਮੈਨੂੰ ਹੁਣ ਗਾਵ ਨਹੀਂ ਹੋਣੀ ਇੱਕ ਮੈਨੂੰ ਤਾਂ ਇੰਨੀ ਨਫਰਾ ਤੇ ਆਣੇ ਇਹਦੇ ਤੋਂ ਪਹਸਾਬ ਨਹੀਂ ਮੈਂ ਤਾਂ ਜਦੋਂ ਵੇਣੀ ਮੈਨੂੰ ਇੱਥੇ ਗੁੱਸਾ ਹੀ ਚੜਦਾ ਹੈਗਾ ਹਾਂ ਮੇਰੇ ਸਾਹਮਣੇ ਪਤਾ ਨਹੀਂ ਕਿੱਥੋਂ ਆ ਜਾਂਦੀ ਮੇਰੇ ਸਾਹਮਣੇ ਨਾ ਨਾ ਆਵੇ ਫੇਰ ਹੀ ਵੇਖੀਂ ਅਮਾ ਤਾਂ ਕਿਦਾਂ ਮੈਂ ਆਪਣੇ ਹੱਥ ਚੱਲੀ ਜਾਂ ਜਿਹੜੀਆਂ ਮਾਤਾ ਵੀ ਇਹਨੀਆਂ ਤਰੀਫਾਂ ਕਰਦੀ ਲਾਉਂਗੀ ਮੈਂ ਵੀ ਆਪਣੀ ਮੁਠੀ ਦੀ ਮਾਤਾ ਦੇਖੀ ਫਿਰ ਕਿੱਦਾਂ ਰਹਿੰਦੀਆਂ ਇੱਕ ਦੂਜੇ ਤੋਂ ਦੂਰ ਨਾ ਆਈਆਂ ਤਾਂ ਤੂੰ ਮੇਰਾ ਵੀ ਨਾ ਰਮਣ ਨੀ ਜ ਕਿ ਬਨੋਂ ਨਹੀਂ ਆਂ ਚਾਹ ਬਣਾਉਂਦੀ ਛਣ ਮਿੰਟ ਚਾਹ ਪੀ ਲੂੰਗੀ ਪਰ ਚਾਚਾ ਦੀ ਬਣਾਈ ਮੈਨੂੰ ਮਾਸਾ ਤੇਰੇ ਹੱਥ ਦੀ ਕੋਈ ਚੀਜ਼ ਸੁਆਦੀ ਲੱਗਦੀ ਹੈ ਸਬਜ਼ੀ ਚ ਕੀ ਬਣਾਉਣ ਲੱਗੀ ਹੈ ਕੜੀ ਬਣਾਉਂਦੇ ਕਿਤੇ ਹੋਲੇ ਜਿਹਾ ਪੋਲੇ ਜਿਹਾ ਮੂੰਹ ਨਾ ਕਹਿ ਦਿੱਤਾ ਇਹ ਕੜੀ ਬਣਾਉਣ ਲੱਗੀ ਜਦੋਂ ਦੀ ਮੈਂ ਆਈ ਆਂ ਦਾਲੇ ਖਵਾ ਕੇ ਕੜੀ ਖਵਾ ਕੇ ਕਦੀ ਕੋਹ ਖਵਾ ਕੇ ਉਹ ਇਹੋ ਹੀ ਕਰਦੀਆਂ ਚੀਜ਼ਾਂ ਬਣਾ ਲੈਦੀ ਕੋਈ ਬਾਹਰੋਂ ਮੰਗਾ ਲੈ ਕੋਈ ਚੀਜ਼ ਕੋਈ ਚਾਚਾ ਦੀ ਚੀਜ਼ ਸੁਆਦੇ ਸੁਆਦੀ ਖਵਾ ਲੈ ਕਿਤੇ ਕੀ ਖਾਣਾਂ ਆਂ ਬਾਹਰੋਂ ਮੰਗਾ ਕੇ ਤੇ ਮੈਂ ਤੇਰੇ ਹੱਥ ਦਾ ਕੋਈ ਨਹੀਂ ਖਾਣਾ ਹੈ ਨਾਦਰ ਬਣਾਉਂਦਾ ਚਾਹਦਾ ਹੈਗਾ ਤੇ ਚੀਜ਼ ਤੇ ਬੰਦਾ ਚੱਜ ਦੀ ਬਣਾ ਲੈਂਦਾ ਵਾ ਕਿਹਦੀ ਤੈਨੂੰ ਤਾਂ ਕੋਹ ਵੀ ਨਾਦਰ ਤੇ ਚੀਜ਼ ਹੀ ਤੈਨੂੰ ਸਵਾਦ ਬਣਾਉਣੀ ਚਾਹੀਦੀ ਹੈ ਕਿ ਮੈਂ ਤਾਂ ਮਾਸਾ ਚੀਜ਼ ਵੀ ਤੇ ਰਿਆ ਦੇ ਵਿੱਚ ਹਰਮਿੰਦਰ ਸਾਹਾਲੋ ਘਰ ਕਾਂਦੀ ਰਹੀਆਂ ਤੁਮੀ ਮੈਂ ਤੇਰੀ ਗੱਲ ਨਹੀਂ ਕੋਈ ਸੁਣੀ ਕਿ ਮੇਰੇ ਬਾਲਾ ਮੁੰਗਾ ਕੇ ਤੇ ਮੈਂ ਨਹੀਂ ਤੇਰੇ ਹੱਥ ਕਿੱਤੀ ਹਉ ਤਾਂ ਕਹਿੰਨੇ ਕਿੰਨੇ ਸਾਲ ਹੋ ਗਏ ਮੇਰੇ ਹੱਥ ਕਾਂਦੀ ਰਹੀਆਂ ਤੂੰ ਹੁਣ ਹੁਣ ਤੂੰ ਗੱਲਾਂ ਕਰਦਾ ਤੂੰ ਤਾਂ ਨਹੀਂ ਕਿੱਤੋਂ ਆਗੂ ਚੜੇਲ ਦੀ ਹੱਲੇ ਘਰ ਇਹ ਦਵੇ ਖੋਦਾ ਹੀ ਮਸ ਕਰਦੀ ਰਹਿੰਦੀ ਆ 4 ਦਿਨ ਰੁਕਦਾ ਕਿੰਨਾ ਵਿਚਾਰ ਰੁਕੀ ਜਾਵਾ ਹੁਣ ਮੈਂ ਨੇ ਤਾਂ ਇੰਨੀਆਂ ਗੱਲਾਂ ਨੇ ਪਹਿਲਾਂ ਮੇਰੇ ਆਪੇ ਖਾਂਦੀ ਰਹੀ ਐ ਹੁਣ ਇਹਨੂੰ ਬਸੰਦ ਨਹੀਂ ਆਗਾ ਮੇਰੇ ਹੰਦ ਐਦਾਂ ਹੀ ਨੇ ਮੇਰਾ ਸਾਹ ਉਹਦਾ ਵੀ ਤੰਗ ਆਹੀ ਜਿਦ ਕੁਵਾਰੀ ਹੁਣ ਵੀ ਉਦਾਂ ਹੀ ਸਾਹ ਪਿੱਤਾ ਐ ਮੈਂ ਪਤਾ ਨਹੀਂ ਕਰਦਾ ਇੰਨਾ ਆ ਜਾਂਦੀ ਗੁੱਸਾ ਕੱਢਣਾ ਇੱਥੇ ਪਤਾ ਨਹੀਂ ਮੈਂ ਤੇਦੀ ਸੱਸ ਨਾਲ ਗੱਲ ਕਰਨੀ ਐ ਕਿ ਕਿਦਾਂ ਰੱਖਦੇ ਆ ਇਹਨੂੰ ਇੱਥੇ ਤਾਂ ਕਿਦਾਂ ਇਹਦੀ ਜਬਾਨ ਅੰਦਰ ਰਹੀ ਦੀ ਐ ਇੱਥੇ ਕਈ ਤੱਕ ਮੈਂਟ ਨਹੀਂ ਕਿਤੇ ਚੁੱਪ ਰਹਿੰਦੀ ਏ ਜਬਾਨ ਕੇ ਬੰਦੇ ਦੀ ਮਿੰਦ ਲੱਗਦਾ ਹੀ ਨਹੀਂ ਬਚਮਾਨ ਲੱਗੀ ਏ ਇਹਨੂੰ ਪਤਾ ਨਹੀਂ ਕਾਦੀ ਇਹਨੂੰ ਜਬਾਨ ਲੱਗੀ ਏ ਫਰਦੀ ਨੇ ਜਿਹੜੀ ਬੋਲਣਾ ਇਦਾਂ ਕੇ ਹਟੇ ਹਟੇ ਅੰਦੇ ਬੰਦਾ ਚੁੱਪ ਕਰ ਜਾਂਦਾ ਬੱਚੂ ਵੀ 1 ਘੰਟੇ ਹੀ ਟੈਂ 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 ਚੌਦੀ ਸੀਦੀ ਹਰ ਚੀਜ਼ ਵਿੱਚ ਨੋਕਾ ਟੋਕੀ ਐਡੀ ਨਹੀਂ ਚੰਗੀ ਲੱਗਦੀ ਤੇ ਲਿਆਉਂਦੇ ਹੀ ਨਾ ਮੈਨੂੰ ਉਦੋਂ ਇਹਨੂੰ ਪੁੱਛ ਲੈਿੰਦੇ ਤੇ ਫੇਰ ਹੀ ਮੈਨੂੰ ਲੈ ਕੇ ਆਉਂਦੇ ਮੜ ਭੁੱਕ ਮਾਰ ਗਈ ਤੇ ਘਰ ਵਿੱਚ ਪੱਤਾ ਹਿੱਲਦਾ ਨਾ ਉਹ ਭੁੱਕ ਮਾਰਦੇ ਤੇ ਨਹੀਂ ਹਿੱਲਣਾ ਕੱਪ ਚ ਪਾ ਦਾਂ ਬੇ ਬਕਵਾਸ ਕਰੂਗੀ ਕਿ ਮੈਨੂੰ ਸਟੀਲ ਦੇ ਕੱਪ ਚ ਦੇ ਦਿੱਤੀ ਮੈਨੂੰ ਕੱਚ ਵਾਲੇ ਕੱਪ ਚ ਨਹੀਂ ਦਿੱਤੀ ਫਟਦਾ ਉਹ ਕਿਤੇ ਇਹਨੇ ਬੋਲਣੋਂ ਮੁੜ ਕੇ